ਸਿੰਦਰਜੀ ਜਿਸ ਤਰ੍ਹਾਂ ਵੀਡੀਓ ਵਾਇਰਲ ਹੋ ਰਹੀ ਹੈ ਵੀਡੀਓ ਨੂੰ ਲਾਈਕ ਕੇ ਲੋਕਾਂ ਦੇ ਵਿੱਚ ਇਹੀ ਵੀਡੀਓ ਹੈ ਕਿਥੋਂ ਦੀ ਹੈ ਕੀ ਵੀਡੀਓ ਅਸਲੀ ਹੈ ਐਮਐਲਏ ਕੌਣ ਸੀ ਇੱਕ ਨੇਕ ਚੰਦ ਤੇ ਰਾਜੂ ਨੂੰ ਤੂੰ ਥਾਣੇ ਲੈ ਕੇ ਆਇਆ ਸੀ ਡੋਰ ਦੇ ਕੱਚ ਮੈਂ ਪੀਏ ਭੇਜਿਆ ਸੀ ਤੇ ਤੂੰ ਗੱਲ ਨਹੀਂ ਸੁਣੀ ਉਹਦੀ ਹੁਣ ਤੁਸੀਂ ਕੀ ਚਾਹੁੰਦੇ ਹੋ ਵੀ ਇਹ ਬੰਦੇ ਨਹੀਂ ਛੱਡਨੇ ਤੁਸੀਂ ਕਿਸ ਤਰੀਕੇ ਨਾਲ ਛੱਡਨੇ ਆ ਸਰ ਮੈਂ ਕਾਨੂੰਨੀ ਕਾਰਵਾਈ ਪਾ ਕੇ ਛੱਡੂਗਾ ਮੈਂ ਜੁਰਮਾਨੇ ਅਨਾਉਂਸ ਕੀਤੇ ਹੋਏ ਆ ਕਿ ਜੇ ਕੋਈ ਚਟਾ ਵੇਚੂ ਕਿੰਨਾ ਜੁਰਮਾਨਾ ਲੱਗਣਾ ਹੈ ਕੋਈ ਚਾਈਨਾ ਡੋਰ ਵੇਚੂ ਕਿੰਨਾ ਲੱਗਣਾ ਹੈ ਕੋਈ ਜੁਰਮਾਨਾ ਕੋਈ ਜੁਰਮਾਨਾ ਤੂੰ ਪਰਚਾ ਕਰਨਾ ਪਰਚਾ ਵੀ ਕਰ ਤੇ ਸਾਡੀ ਸਰਕਾਰ ਦਾ ਤੂੰ ਨੁਕਤਾ ਤੇ ਸਾਨੂੰ ਦੱਸੇਂਗਾ ਤੂੰ ਕਿਵੇਂ ਵਿਚਾਰ ਲੋਕਾਂ ਨਾਲ ਵਿਚਾਰਨਾ ਤੇ ਲੋਕਾਂ ਦੀ ਕਿਵੇਂ ਮਦਦ ਕਰਨੀ ਹੈ ਤੁਸੀਂ ਫਿਰ ਕਰੋ ਜੇ ਧਮਕੀਆਂ ਲਾਉਣੀਆਂ ਤਾਂ ਫਿਰ ਆ WhatsApp ਕਾਲ ਕੱਟੋ ਮੈਨੂੰ ਸਿੱਧੀ ਕਾਲ ਲਾ ਲਓ ਫਿਰ ਤੁਹਾਨੂੰ ਡਰ ਕੇ ਢੀ ਗੱਲ ਦਾ ਐਮ ਐਲ اے ਸਾਹਿਬ ਪਿਆਰ ਨਾਲ ਤਾਂ ਬੇਸ਼ੱਕ ਮੇਰੇ ਨਾਲ ਬਾਲਾ ਬੋਲਣ ਦੀ ਲੋੜ ਕੋਈ ਨਹੀਂ ਸਾਡੇ ਬੰਦੇ ਘਰੇ ਭੇਜਦੇ ਬੱਸ ਬਾਅਦ ਚ ਤੰਨ ਮੈਂ ਦੱਸਾ ਇਹ ਵਿੱਚ ਤੇਰੀ ਇੱਜ਼ਤ ਹੈ ਮੈਂ ਥਾਣੇ ਆ ਗਿਆ ਤੇ ਕੰਮ ਹੋ ਜੂਗਾਰਾ ਐਮ ਐਲ اے ਸਾਹਿਬ ਮੇਰੀ ਗੱਲ ਸੁਣ ਲਓ ਸੁਣਾਓ ਸੁਣਾਓ ਮੇਰੀ ਇੱਕ ਗੱਲ ਸੁਣ ਲਓ ਬੇਨਤੀ ਸੁਣ ਲਓ ਬੇਨਤੀ ਗੱਲ ਨਹੀਂ ਬੇਨਤੀ ਸੁਣ ਲਓ ਮੈਂ ਕਿਸੇ ਨੂੰ ਨਾ ਇਹੋ ਜਿਹਾ ਬਤਮੀਜ਼ ਬੋਲਦਾ ਹੁਣ ਨਾ ਮੈਂ ਬੋਲਣਾ ਸਿਖਾਇਆ ਮੇਰੇ ਮਾਪਿਓ ਨੇ ਅਸੀਂ ਆਪਣੀ ਸਰਵਿਸ ਪੂਰੀ ਕਰਕੇ ਫੇ ਤੁਸੀਂ ਜਿਹੜੇ ਤਬਕੇ ਮੈਨੂੰ ਮਾਰਦੇ ਹੋ ਨਾ ਸਰ ਸਰ ਰਿਟਾਇਰਮੈਂਟ ਲੈਣੀ ਹੈ ਕੋਈ ਕੁਸ਼ਮਰਦੀ ਕਰੇ ਮੈਂ ਤੇਰੀ ਰਿਟਾਇਰਮੈਂਟ ਪਹਿਲਾਂ ਕਰਾ ਦੂੰ ਤਨ ਮਤ ਤੁਸੀਂ ਕਰਵਾ ਦਿਓ ਜਦੋਂ ਦਿਲ ਕੀਤਾ ਇਹ ਤੁਹਾਡੇ ਵਸ ਦਾ ਇਹ ਤੁਹਾਡੇ ਵਸ ਦਾ ਰੋਗ ਨਹੀਂ ਹੈ ਪਾਕਾਨ ਕੋਰਟ ਨਹੀਂ ਭੇਜਦੇ ਹੁਣ ਤੁਸੀਂ ਮੈਨੂੰ ਇੱਕ ਵਾਰ ਪਾਕਾਨ ਕੋਰਟ ਛੱਡੋ ਤੁਸੀਂ ਮੇਰੀ ਚਾਹੇ ਨਾ ਤੁਸੀਂ ਜੰਮੂ ਕਸ਼ਮੀਰ ਦੀ ਬਦਲੀ ਕਰਵਾ ਦਿਓ ਜਿੱਥੇ ਤੁਹਾਡਾ ਦਿਲ ਕਰਦਾ ਪਾਕਿਸਤਾਨ ਭੇਜ ਦਿਓ ਤੁਸੀਂ ਮੇਰੀ ਬਦਲੀ ਕਰੋ ਹੋਰ ਤੁਹਾਡੇ ਪੱਲੇ ਹੈ ਕੀ ਹੈ ਮੇਰੀ ਬਦਲੀ ਹਮੇਸ਼ਾ ਮੇਰੇ ਥਾਣੇ ਦੇ ਵਿੱਚੋਂ ਇਸੇ ਕਰਕੇ ਹੁੰਦੀ ਆਈ ਹੈ ਵੀ ਮੇਰੇ ਤੇ ਕਦੇ ਪੋਲਿਟੀਕਲ ਪ੍ਰੈਸ਼ਰ ਹੈ ਕਦੇ ਮੇਰੇ ਤੇ ਜਿਹੜਾ ਉਥੋਂ ਦਾ ਸਰਪੰਚਾਂ ਦਾ ਪੰਚਾਇਤਾਂ ਦਾ ਕਦੇ ਜਾਂ ਜਿਹੜੇ ਸਰਕਾਰ ਨਾਲ ਜਾਂ ਕਿਤੇ ਜਾਂ ਆਪਦੇ ਪਾਵਰਫੁੱਲ ਬੰਦੇ ਉਹਨਾਂ ਦਾ ਮੇਰੇ ਤੇ ਪ੍ਰੈਸ਼ਰ ਹੈ ਤੇ ਮੈਂ ਇੱਕ ਆਪਦਾ ਸੂਲ ਬਣਾਇਆ ਹੋਇਆ ਹੈ ਵੀ ਜਿਹੜੇ ਮੇਰੇ ਅਸੂਲ ਹਨ ਮੈਂ ਅਸੂਲਾਂ ਚ ਕਦੇ ਕਟੌਤੀ ਨਹੀਂ ਕੀਤੀ ਐਮਐਲਏ ਸਾਹਿਬ ਤੁਸੀਂ ਵੀ ਜਾਣਦੇ ਹੋ ਸੱਚੀ ਕਾਲ ਤੁਸੀਂ ਵੇਖ ਰਹੇ ਹੋ 4টি ਪੰਜਾਬ 4টি ਪੰਜਾਬ ਦੇ ਉੱਤੇ ਤੁਹਾਨੂੰ ਦਿਖਾਵਾਂਗੇ ਕਿ ਅੱਜ ਜਿਸ ਤਰ੍ਹਾਂ ਬੀਤੇ ਦਿਨਾਂ ਤੋਂ ਇੱਕ ਵੀਡੀਓ ਵਾਇਰਲ ਹੋ ਰਹੀ ਹੈ ਜਿਸ ਦੇ ਵਿੱਚ ਇੱਕ ਐਸਐਚਓ ਤੇ ਐਮਐਲਏ ਦੀ ਜਿਹੜੀ ਗੱਲਬਾਤ ਫੋਨ ਦੇ ਉੱਤੇ ਹੁੰਦੀ ਹੈ ਤੇ ਪੰਜਾਬ ਦੇ ਵਿੱਚ ਮੌਜੂਦਾ ਸਮੇਂ ਚਾਈਨਾ ਡੋਰ ਨੂੰ ਲੈ ਕੇ ਜਿਸ ਤਰ੍ਹਾਂ ਐਸਐਚਓ ਆਪਣੇ ਜਿਹੜੇ ਐਕਸ਼ਨ ਕਰਦਾ ਤਾਂ ਆਪਣੇ ਬਿਆਨ ਦੇ ਉੱਤੇ ਅੜਦਾ ਕਿ ਜਦ ਮੈਂ ਐਮਐਲਏ ਨੂੰ ਕਹਿੰਦਾ ਵੀ ਇਹ ਬੰਦੇ ਛੱਡ ਦਿਓ ਤਾਂ ਉਹ ਉਹਨਾਂ ਨੂੰ ਕੋਰਾ ਜਵਾਬ ਦਿੰਦਾ ਕਿ ਅਸਲ ਦੇ ਵਿੱਚ ਉਹ ਵੀਡੀਓ ਅਸਲੀ ਹੈ ਜਾਂ ਫਿਰ ਉਸ ਵੀਡੀਓ ਬਣਾਉਣ ਦੇ ਪਿੱਛੇ ਮਕਸਦ ਕੀ ਸੀ ਇਹਦੇ ਬਾਬਤ ਗੱਲਬਾਤ ਕਰਾਂਗੇ ਕਿਉਂਕਿ ਅੱਜ ਸਮੇਂ ਦੇ ਵਿੱਚ ਜਿਸ ਤਰ੍ਹਾਂ ਪੰਜਾਬ ਦੇ ਵਿੱਚ ਹੋਲਸ ਦਾ ਸਿਆਸੀਕਰਨ ਕੀਤਾ ਜਾ ਰਿਹਾ ਇਸ ਨੂੰ ਲੈ ਕੇ ਕਿਤਨਾ ਕਿਤੇ ਇਹ ਵੀਡੀਓ ਤਾਂ ਬਣਾਈ ਗਈ ਹੈ ਇਹ ਜਸਵਿੰਦਰ ਸਿੰਘ ਨੇ ਜਸਵਿੰਦਰ ਸਿੰਘ ਬਰਾੜ ਨੇ ਜਿਨ੍ਹਾਂ ਦੇ ਵੱਲੋਂ ਇਹ ਵੀਡੀਓ ਬਣਾਈ ਗਈ ਨੇ ਉਹ ਸਾਡੇ ਪਾਰਟੀ ਪੰਜਾਬ ਦੇ ਨਾਲ ਫੋਨ ਦੇ ਉੱਤੇ ਜੁੜ ਚੁੱਕੇ ਨੇ ਉਹਨਾਂ ਨਾਲ ਗੱਲਬਾਤ ਕਰਦੇ ਆ ਕਿ ਅਸਲ ਦੇ ਵਿੱਚ ਜਿਹੜੀ ਵੀਡੀਓ ਦਾ ਬਣਾਉਣ ਦਾ ਮਕਸਦ ਕੀ ਸੀ ਕਾਰਨ ਕੀ ਸੀ ਜਿਸ ਤਰ੍ਹਾਂ ਇਹ ਵੀਡੀਓ ਵਾਇਰਲ ਹੋਈ ਹੈ ਤੇ ਜਸਵਿੰਦਰ ਜੀ ਸਵਾਗਤ ਹੈ ਪਾਰਟੀ ਪੰਜਾਬ ਤੇ ਸਤਿ ਸ਼੍ਰੀ ਅਕਾਲ ਜੀ ਧੰਨਵਾਦ ਬੰਦੀ ਬੀ ਜੀ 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 ਸਤਿ ਸ਼੍ਰੀ ਅਕਾਲ ਕਿਸੇ ਵੀ ਤਰ੍ਹਾਂ ਵੀਡੀਓ ਵਾਇਰਲ ਹੋ ਰਹੀ ਹੈ ਵੀਡੀਓ ਨੂੰ ਲਾਈਕ ਕੇ ਲੋਕਾਂ ਦੇ ਵਿੱਚ ਇਹੀ ਵੀਡੀਓ ਹੈ ਕਿਥੋਂ ਦੀ ਹੈ ਕਿ ਵੀਡੀਓ ਅਸਲੀ ਹੈ ਐਮਐਲਏ ਕੌਣ ਸੀ ਤੇ ਕੀ ਕਹਿਣਾ ਚਾਹੋਗੇ ਇਹ ਬਈ ਅਸਲ ਦੇ ਵਿੱਚ ਇਹ ਵੀਡੀਓ ਇੱਕ ਸ਼ੇਅਰ ਦੇਣ ਵਾਸਤੇ ਬਣਾਈ ਹੋਈ ਵੀਡੀਓ ਹੈ ਸਾਡੀ ਟੀਮ ਵੱਲੋਂ ਜੀ ਉਹਦੇ ਵਿੱਚ ਪ੍ਰੋਪਰ ਮੈਂ ਸਟਾਰਟਿੰਗ ਦੇ ਵਿੱਚ ਲਿਖਿਆ ਵੀ ਹੋਇਆ ਹੈ ਜਿੱਥੇ ਮੇਰੇ ਚੈਨਲ ਦਾ ਲਿਖਿਆ ਨਾ ਰਤੂਬਾ ਟੀਵੀ ਚੈਨਲ ਦਾ ਜਿੱਥੇ ਲਿਖਿਆ ਹੋਇਆ ਹੈ ਸਾਡਾ ਲੋਗੋ ਲੱਗਿਆ ਹੋਇਆ ਹੈ ਜੀ ਉਹਦੇ ਥੱਲੇ ਮੈਂ ਅੱਧੇ ਮਿੰਟ ਪਾਸੇ ਲਿਖਿਆ ਵੀ ਹੈ ਕਿ ਇਹ ਵੀਡੀਓ ਸਿਹਤ ਦੇਣ ਦੇ ਵਾਸਤੇ ਬਣਾਈ ਗਈ ਹੈ। ਹਮਮ ਅਸੀਂ ਪਹਿਲਾਂ ਵੀ ਇਸ ਤਰ੍ਹਾਂ ਦੇ ਕੋਸ਼ਿਸ਼ ਜਿਹੜੇ ਹੈਗੇ ਪਿਛਲੇ 2-3 ਸਾਲ ਤੋਂ ਕਿਉਂਕਿ ਮੇਰਾ ਜਿਹੜਾ ਅਸਲੀ ਫੀਲਡ ਹੈ ਉਹ ਸਟਾਰਟਿੰਗ ਤੋਂ ਮੈਂ ਸਿੰਗਿੰਗ ਫੀਲਡ ਨਾਲ ਜੁੜਿਆ ਹੋਇਆ। ਤੇ ਥਿੰਕਰ ਦੇ ਵਿੱਚ ਐਕਟਰ ਦੇ ਤੁਹਾਨੂੰ ਪਤਾ ਹੈ ਜਿਹੜੇ ਕਾਣਾ ਉਹ ਹੁੰਦੇ ਵੀਰੇ। ਹਮਮ ਬਿਲਕੁਲ ਬਿਲਕੁਲ। ਕਿ ਕੁਝ ਕੁਝ ਇਹ ਹੈ ਕਿ ਮੈਂ ਖੁਦ ਵੈਲ ਐਜੂਕੇਟਿਡ ਇਨਸਾਨ ਹੈ ਜੀ ਠੀਕ ਹੈ। ਤੇ ਲੱਖ ਕੋਸ਼ਿਸ਼ ਦੇ ਬਾਵਜੂਦ ਸਾਡਾ ਜਿਹੜਾ ਸਮਾਜ ਹੈ ਕਿ ਮੈਂ ਬਿਨਾ ਕਿਸੇ ਸਰਕਾਰੀ ਗੈਰ ਸਰਕਾਰੀ ਨੌਕਰੀ ਤੋਂ ਮੈਂ ਆਪਣੇ ਪਰਿਵਾਰ ਨੂੰ ਕਿਹੜੇ ਤਰੀਕੇ ਨਾਲ ਅੱਜ ਤੱਕ ਪਾਲਿਆ ਕਿਵੇਂ ਚਲਾਇਆ ਉਹਨਾਂ ਚੀਜ਼ਾਂ ਨੂੰ ਲੈ ਕੇ ਜੇ ਮੈਂ ਮੰਨ ਲਓ ਸਪਾਰਸ਼ਾ ਦਾ ਹੋ ਗਿਆ ਸਿਸਟਮ ਕਿਸੇ ਸਿਆਸੀ ਲੋਕਾਂ ਦੇ ਨੇੜੇ ਰਹਿਣ ਵਾਲੇ ਲੋਕਾਂ ਦਾ ਹੋ ਗਿਆ ਸਿਸਟਮ ਮਤਲਬ ਸਿਸਟਮ ਤੋਂ ਜਿਹੜਾ ਬੰਦਾ ਅੱਜ ਸੋਚਦਾ ਨਾ ਪ੍ਰਭਾਵਤ ਹੈ ਜਿਹੜਾ ਬੰਦਾ ਮੈਂ ਕਹਿੰਦਾ ਹਰ ਇੱਕ ਇਨਸਾਨ ਨੂੰ ਇਹ ਨਹੀਂ ਹੈਗਾ ਕਿ ਅਸੀਂ ਘਰੇ ਬੈਠ ਕੇ ਗੱਲਾਂ ਕਰੀਏ ਸਾਨੂੰ ਮੁੱਦਿਆਂ ਤੇ ਬੋਲਣਾ ਚਾਹੀਦਾ ਵੀਰੇ ਠੀਕ ਹੈ ਮੁੱਦਿਆਂ ਤੇ ਬੋਲਾਂਗੇ ਤਾਂ ਤਾਂ ਹੀ ਜਿਹੜੀ ਉਹ ਮੈਸੇਜ ਜਿਹੜਾ ਹਰ ਇੱਕ ਡਿਪਾਰਟਮੈਂਟ ਤੱਕ ਵੀ ਜਾਊਗਾ ਇਹ ਮੈਂ ਪੁਲਿਸ ਦਾ ਵਿਸ਼ਾ ਜਿਹੜਾ ਚੁਣਿਆ ਨਾ ਇਹਦੇ ਵਿੱਚ ਪਹਿਲਾਂ ਵੀ ਅਸੀਂ ਇੱਕ ਵੀਡੀਓ ਪੁਲਿਸ ਤੇ ਬਣਾਈ ਸੀ ਕਿ ਪੁਲਿਸ ਨੂੰ ਮਾਰਾ ਕਿਹਾ ਜਾਂਦਾ ਹੈ ਵੀ ਚਿਤੇ ਨਾਲ ਮੁੰਡਾ ਵਰਗਾ ਤੇ ਪੁਲਿਸ ਨੇ ਰੋਕਦੀ ਉਹ ਵੀ ਬਣਾਈ ਸੀ ਉਸ ਤੋਂ ਪਹਿਲਾਂ ਵੀ ਸਾਡੀ ਇੱਕ ਵੀਡੀਓ ਬਹੁਤ ਵਧੀਆ ਲੋਕਾਂ ਨੇ ਦੇਖੀ ਸੀਗੀ ਅੱਜ ਤੋਂ 2.5 ਸਾਲ ਪਹਿਲਾਂ ਉਹ ਅਸੀਂ ਬਣਾਈ ਸੀ ਕਿ ਕੁੜੀ ਮੁੰਡੇ ਵਾਲੇ ਤੋਂ ਪੈਸੇ ਲਵਾ ਕੇ ਕੈਨੇਡਾ ਜਨ ਗਈਗੇ ਉੱਥੇ ਜਾ ਕੇ ਮੁੱਕਰ ਗਈ ਹੂੰ ਠੀਕ ਹੈ ਉਹਨੂੰ 2.5 ਸਾਲਾਂ ਬਾਅਦ 3 ਸਾਲਾਂ ਬਾਅਦ ਸੌਰਿਆ ਨੇ ਮਤਲਬ ਉਹਦੇ ਨਾਲ ਵਿਗਾੜੀ ਨਹੀਂ ਉਹਨੂੰ ਮਿੱਠੇ ਪਿਆਰੇ ਫੋਟੋ ਨੂੰ ਵਾਪਸ ਬੁਲਾ ਲਿਆ ਵਾਪਸ ਆਈ ਦਾ ਪਾਸਪੋਰਟ ਜ਼ਬਤ ਕਰ ਲਿਆ ਉਹਦਾ ਉਹ ਵੀ ਸਾਡੀ ਵੀਡੀਓ ਲੋਕਾਂ ਨੇ ਬਹੁਤ ਪਸੰਦ ਕੀਤੀ ਸੀ ਉਹਦੇ ਵਿੱਚ ਮੇਰਾ ਸਰਪੰਚ ਦਾ ਕਿਰਦਾਰ ਸੀ ਜੀ ਪਰ ਉਹਨਾਂ ਦੀ ਲੋਕਾਂ ਨੇ ਅਸਲੀਅਤ ਤੌਰ ਤੇ ਜਾਣਿਆ ਸੀਗਾ ਸਾਨੂੰ ਬਹੁਤ ਸਾਰੀਆਂ ਫੋਨ ਕਾਲਸ ਮਤਲਬ ਨੈਸ਼ਨਲ ਇੰਟਰਨੈਸ਼ਨਲ ਆਉਂਦੀਆਂ ਰਹੀਆਂ ਬਹੁਤ ਦੇਰ ਤੱਕ ਜੀ ਸਰਪੰਚ ਸਾਹਿਬ ਨੂੰ ਸਨਮਾਨਤ ਕਰਨਾ ਮੈਂ ਮੁੰਡੇ ਵਾਲੀ ਧਿਰ ਦਾ ਸਰਪੰਚ ਸੀਗਾ ਤੇ ਮੈਂ ਆਪਣਾ ਮਤਲਬ ਜੋ ਸੀ ਮਤਲਬ ਕਿ ਜੋ ਮੈਂ ਮੇਰੀ ਇੱਕ ਸੋਚ ਹੈ ਵੀ ਨੇ ਕਿ ਜੰਮਣਾ ਤੇ ਮਰਨਾ ਜੰਮਣਾ ਝੂਠ ਹੈ ਤੇ ਮਰਨਾ ਸੱਚ ਹੈ ਜੀ ਤੁ ਜਦੋਂ ਚਲੇ ਜਾਣਾ ਨਾ ਤਾਂ ਫਿਰ ਕੁਛ ਨਾ ਕੁਛ اصول ਸਾਡੀ ਜ਼ਿੰਦਗੀ ਦੇ ਬਹੁਤ ਜ਼ਰੂਰੀ ਆ ਮੈਂ ਉਹਨਾਂ ਚੀਜ਼ਾਂ ਨੂੰ ਲੈ ਕੇ ਚੱਲਦਾ ਜਿੱਥੇ ਕਿਤੇ ਮੈਨੂੰ ਲੱਗਦਾ ਕਿ ਮੈਂ ਸਮਾਜ ਨੂੰ ਸੇਧ ਦੇਣ ਵਾਸਤੇ ਕੁਝ ਕਰ ਸਕਦਾ ਤਿਲ ਮਾਤਰ ਜਿਵੇਂ ਕਦੇ ਜੰਗਲ ਨੂੰ ਅੱਗ ਲੱਗੀ ਸੀ ਤੇ ਜਿਹੜੀ ਚੁੰਝਾ ਭਰ ਭਰ ਪਾਣੀ ਪਿਆ ਪਾਰੀ ਸੀ ਹੂੰ ਉਹ ਕਿਸੇ ਕਿਸੇ ਮਖਰੇ ਨੇ ਕਿਹਾ ਕਹਿੰਦਾ ਵੀ ਇਹਦੇ ਨਾਲ ਕੀ ਹੋ ਜਾਊਗਾ ਤੂੰ ਐਵੇਂ ਪੰਗੇ ਲਈ ਜਾਂਦੇ ਚੁੰਝਾ ਭਰ ਭਰ ਪਾਣੀ ਇਹਦੇ ਨਾਲ ਅੱਗ ਬੁਝ ਜਾਣੀ ਉਹ ਕਹਿੰਦੇ ਵੀ ਮੈਨੂੰ ਪਤਾ ਅੱਗ ਨਹੀਂ ਬੁਝਣੀ ਪਰ ਜਦੋਂ ਕਹਿੰਦੇ ਅੱਗ ਬੁਝਾਉਣ ਦਾ ਇਤਿਹਾਸ ਲਿਖਿਆ ਜਾਊਗਾ ਮੇਰਾ ਨਾਂ ਉਹਨਾਂ ਲੋਕਾਂ ਦੇ ਵਿੱਚ ਆਊਗਾ ਅ ਹੂੰ ਬਿਲਕੁਲ ਠੀਕ ਹੈ ਅਸੀਂ ਕਿਹਦੇ ਵੀ ਡਿਪਾਰਟਮੈਂਟ ਨੂੰ ਨਾ ਜਦੋਂ ਅਸੀਂ ਜਾਣਦੇ ਹਾਂ ਕਿਉਂਕਿ ਅਸੀਂ ਆਮ ਲੋਕ ਹੈ ਜੀ ਹੈਨਾ ਮੀਡੀਅਮ ਕਲਾਸ ਲੋਕ ਹੈ ਅਸੀਂ ਜਿਆਦਾ ਜਿਆਦਾ ਕਿੰਨੀ ਸਾਡੀ ਮੀਡੀਅਮ ਕਲਾਸ ਲੋਕਾਂ ਦੀ ਹੈ 140 ਕਰੋੜ ਦੀ ਆਬਾਦੀ ਹੈ ਦੇਸ਼ ਦੀ ਹੈਨਾ ਅਸੀਂ ਜਦੋਂ ਜਾਣਦੇ ਹਾਂ ਨਾ ਸਰਕਾਰੀ ਦਰਬਾਰੇ ਕਿਸੇ ਛੋਟੇ ਮੁਲਾਜ਼ਮ ਕੋਲੇ ਜਾਈਏ ਕਿਸੇ ਅਫਸਰ ਕੋਲੇ ਜਾਈਏ ਕਿਸੇ ਉੱਚੇ ਰੈਂਕ ਕੋਲ ਜਾਈਏ ਹੈਨਾ ਤਾਂ ਉੱਥੇ ਜਦੋਂ ਸਾਡਾ ਕੰਮ ਨਹੀਂ ਹੁੰਦਾ ਤਾਂ ਅਸੀਂ ਉਹਨਾਂ ਨੂੰ ਕੋਰਸਨਾ ਸ਼ੁਰੂ ਕਰ ਦਿੰਦੇ ਹਾਂ ਚਲੋ ਠੀਕ ਹੈ ਮੈਂ ਇਹ ਵੀਡੀਓ ਪੁਲਿਸ ਤੇ ਬਣਾਤੀ ਮੈਂ ਹਰ ਇੱਕ ਡਿਪਾਰਟਮੈਂਟ ਦੇ ਬਾਰੇ ਕਹਿਣਾ ਚਾਹਣਾ ਕੋਈ ਵੀ ਸਰਕਾਰੀ ਗੈਰ ਸਰਕਾਰੀ ਮਹਿਕਮਾ ਹੋਵੇ ਜਿੱਥੇ ਕਿਸੇ ਦੇ ਉੱਤੇ ਕੋਈ ਹੋਰ ਵੀ ਪਾਵਰ ਹੋਵੇ ਹੂੰ ਠੀਕ ਹੈ ਜੀ ਉਹ ਪਾਵਰ ਕਿਹੜੀ ਆ ਉਹ ਸਾਡੇ ਦੇਸ਼ ਦੇ ਵਿੱਚ ਜਿਹੜਾ ਅਸਲ ਕਿਹਾ ਤਾਂ ਗਿਆ ਕਿ 47 ਵੇਲੇ ਸਰਦਾਰ ਭਗਤ ਸਿੰਘ ਅਰਗੇਣ ਰਾਜਗੁਰੂ ਸੁਖਦੇਵ ਵਰਗਿਆਂ ਨੇ ਸ਼ਹੀਦ ਆਜ਼ਮੋਦਮ ਸਿੰਘ ਵਰਗਿਆਂ ਨੇ ਕਰਤਾਰ ਸਿੰਘ ਸਰਾਭਾ ਵਰਗਿਆਂ ਨੇ ਜੀ ਸਹਾਇਤਾ ਤਾਂ ਦਿੱਤੀ ਹੈ ਕਿ ਦੇਸ਼ ਆਜ਼ਾਦ ਹੋਊਗਾ ਲੋਕ ਜਿਹੜੇ ਆਪਣੀ ਮਰਜ਼ੀ ਨਾਲ ਜਿਉ ਸਕਣਗੇ ਪਰ ਅਸੀਂ ਆਜ਼ਾਦ ਨਹੀਂ ਹੋਏ ਅਸੀਂ ਹੋਰ ਗੁਲਾਮ ਹੋ ਗਏ 47 ਤੋਂ ਬਾਅਦ ਬਿਲਕੁਲ ਕਿਉ ਗੁਲਾਮੀ ਸਾਹਬ ਝਲਕਦੀ ਹੈ ਕਿ ਕੋਈ ਬੰਦਾ ਬੋਲ ਕੇ ਜਰਾ ਗੋਲਣ ਵਿੱਚ ਚਾਹੁੰਦਾ ਮੈਨੂੰ ਪਤਾ ਨਹੀਂ ਕੀ ਹੋ ਜਾਊਗਾ ਜੋ ਕਰੇ ਕਰਾਵੇ ਆਪੇ ਆ ਬਾਨਸ ਕੇ ਕੁਛ ਨਹੀਂ ਹੱਥ ਉਹ ਸੱਚੇ ਪਾਤਸ਼ਾਹ ਡਾਡੇ ਤੇ ਦੋਰੀਆਂ ਛੱਡਦੇ ਉਹਨਾਂ ਵੀਰੇ ਤੇ ਤੇ ਤੁਸੀਂ ਤੁਹਾਨੂੰ ਫੈਸਲੇ ਲੈ ਲੈਣੇ ਸੋਖੇ ਹੋ ਜਾਂਦੇ ਕਿ ਤੁਹਾਡਾ ਸਵਾਜ ਦੇ ਵਿੱਚ ਇੱਕ ਕਿਰਦਾਰ ਤੁਹਾਨੂੰ ਆਪਣਾ ਜਿੰਨਾ ਕਹਿ ਨਭਾਉਣਾ ਚਾਹੀਦਾ ਚੰਗਾ ਹੂੰ ਕੋ ਨਭਾਉਣ ਦੀ ਕੋਸ਼ਿਸ਼ ਕੀਤੀ ਵੀਰੇ ਤੇ ਬਹੁਤ ਤੁਹਾਡੇ ਵਰਗੇ ਮਿੱਤਰਾਂ ਨੇ ਇਥੋਂ ਨਹੀਂ ਮਤਲਬ ਵਿਦੇਸ਼ਾਂ ਤੋਂ ਵੀ ਜਿਹੜਾ ਸਮੇਂ-ਸਮੇਂ ਤੇ ਜਦੋਂ ਤੋਂ ਕੱਲ ਦੀ ਵੀਡੀਓ ਚ ਚੱਲਦੀ ਹੈ ਸਾਡੀ ਐਪੀਸ਼ਡ ਕੀਤਾ ਤੇ ਬਹੁਤ ਸਾਰੇ ਮਤਲਬ ਮੌਜੂਦਾ ਸਾਬਕਾ ਜਿਹੜੇ ਪੁਲਿਸ ਦੇ ਅਫਸਰ ਸਹਿਬਾਨ ਹੈ ਉਹਨਾਂ ਦੇ ਬਹੁਤ ਸਾਰੇ ਮੈਸੇਜ ਆਏ ਆ ਬਹੁਤ ਸਾਰੀਆਂ ਕਾਲਾਂ ਆਈਆਂ ਜਿਨ੍ਹਾਂ ਨੇ ਕਿਹਾ ਕਿ ਜਿਉਂਦਾ ਵੱਸਦਾ ਰਹੇ ਤੂੰ ਇਹ ਕੀਤਾ ਮੈਨੂੰ ਖੁਸ਼ੀ ਹੁੰਦੀ ਉਸ ਗੱਲ ਦੀ ਵੀਰੇ ਬਹੁਤ ਸਾਰੇ ਲੋਕਾਂ ਨੇ ਉਹ ਵੀਡੀਓ ਦੇ ਵਿੱਚ ਨਾ ਲਿਖਿਆ ਮੈਂ ਕਿਉਂਕਿ ਉਹਦੇ ਵਿੱਚ ਵੀ ਆਖਿਆ ਨਾ ਐਮਐਲਏ ਸਾਹਿਬ ਨੂੰ ਜਾਂ ਉਹ ਜਿਹੜੇ ਬੰਦੇ ਫੜੇ ਫੜੇ ਵਿਖਾਏ ਮੈਂ ਉਹਨਾਂ ਨੂੰ ਆਖਿਆ ਉਹ ਕਿਰਵਾ ਕਰਦਾ ਰਹੀ ਸਾਰੇ ਮੈਂ ਉਹਨਾਂ ਨੂੰ ਕਿਹਾ ਕਿ ਯਾਰ ਸਾਡੇ ਮੇਰੇ ਮਾਪਿਓ ਨੇ ਉਹ ਸੰਸਕਾਰ ਨਹੀਂ ਦਿੱਤੇ ਕਿ ਮੈਂ ਕੁਝ ਵੀ ਇਸ ਤਰ੍ਹਾਂ ਦਾ ਕਰ ਕੁਝ ਵੀ ਇਸ ਤਰ੍ਹਾਂ ਦਾ ਕਰ ਹਣਾ ਵੀ ਜੋ ਮਾੜਾ ਹੋਵੇ ਬਹੁਤ سارے ਲੋਕਾਂ ਨੇ ਵੀਰੇ ਮੇਰੇ ਮੰਮੀ ਡੈਡੀ ਦੋਨੋਂ ਜਿਹੜੇ ਆ ਉਹ ਉਹਨਾਂ ਦੀ ਬਹੁਤ ਸਾਲ ਹੋ ਗਏ ਡੈਥ ਹੋਈ ਵੀ ਹੈ ਹੈ ਨਹੀਂ ਜਿਓ ਹੂੰ ਤੇ ਉਹਦੇ ਵਿੱਚ ਬਹੁਤ ਸਾਰੇ ਲੋਕਾਂ ਨੇ ਲਿਖਿਆ ਯਾਰ ਉਹ ਧੰਨ ਹੈ ਉਹ ਬਾਪੇ ਉਹ ਜਿਨ੍ਹਾਂ ਨੇ ਤੈਨੂੰ ਜਨਮ ਦਿੱਤਾ ਚਾਹੇ ਕਿਰਦਾਰ ਦੇ ਰੂਪ ਦੇ ਵਿੱਚ ਹੀ ਸਹੀ ਬਾਈ ਮੈਨੂੰ ਲੱਗਦਾ ਹੈ ਕਿ ਅੱਜ ਬੇਸ਼ੱਕ ਬਹੁਤ ਸਾਲ ਹੋ ਗਏ ਮੰਮੀ ਡੈਡੀ ਨੂੰ ਦੁਨੀਆ ਤੋਂ ਗਿਆ ਹਨ ਤੇ ਮੈਂ ਮੈਂ ਕੱਲ ਭਾਵਕ ਵੀ ਹੋਇਆ ਉਸਦੀ ਇਹਨੂੰ ਕਮੈਂਟਾਂ ਨੂੰ ਦੇਖ ਕੇ ਵੀ ਯਾਰ ਸ਼ੁਕਰ ਹੈ ਮੇਰੇ ਬਾਪੇ ਨੂੰ ਕ੍ਰੈਡਿਟ ਜਾ ਰਿਹਾ ਹਨਾ ਮੇਰੇ ਕੁਝ ਚਾਰ ਸ਼ਬਦ ਚੰਗੇ ਬੋਲਣ ਦਾ ਕ੍ਰੈਡਿਟ ਮੇਰੇ ਬਾਪੇ ਨੂੰ ਜਾ ਰਿਹਾ ਹੈ ਬਿਲਕੁਲ ਬਿਲਕੁਲ ਇਹ ਜਿੰਦਗੀ ਲੱਗਦਾ ਕਿ ਤਰ੍ਹਾਂ ਕਿਤੇ ਜਿਹੜਾ ਸਿਆਸੀਕਰਨ ਹੁੰਦਾ ਜਾ ਰਿਹਾ ਭਾਵੇਂ ਪੁਲਿਸ ਨੂੰ ਲੈ ਕੇ ਵੇਖ ਲਈ ਜਾਂ ਫਿਰ ਹੋਰ ਮੈਸੇਜਾਂ ਦੇ ਵਿੱਚ ਲੈ ਕੇ ਦੇਖ ਲਈ ਕਿਤਨਾ ਕਿਹੜੇ ਚਿੰਤਾਜਨਕ ਜ਼ਰੂਰ ਹੈ ਕਿਉਂਕਿ ਸਿਆਸਤ ਦੇ ਵਿੱਚ ਜੇਕਰ ਉਸ ਦੇ ਉੱਤੇ ਜਿੰਨਾ ਪ੍ਰੈਸ਼ਰ ਜਿਸ ਤਰ੍ਹਾਂ ਤੁਸੀਂ ਵੀਡੀਓ ਦੇ ਵਿੱਚ ਦਿਖਾਇਆ ਸੱਚਮੁੱਚ ਜ਼ਮੀਨੀ ਪੱਧਰ ਦੇ ਉੱਤੇ ਵੀ ਉਸੇ ਤਰ੍ਹਾਂ ਹੈ ਕੀ ਲੱਗਦਾ ਕਿ ਜੇਕਰ ਇਸ ਨੂੰ ਖਤਮ ਨਾ ਕੀਤਾ ਗਿਆ ਤਾਂ ਕਿਤੇ ਨਾ ਕਿਤੇ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਇਹ ਇਸੇ ਤਰ੍ਹਾਂ ਵੱਧ ਗਿਆ ਤਾਂ ਕਿਤੇ ਨਾ ਕਿਤੇ ਸਮਾਜਿਕ ਘਾਟ ਜਿਹੜੀ ਚੀਜ਼ ਹੁੰਦੀ ਜਾ ਰਹੀ ਹੈ ਭਾਵੇਂ ਸਰਕਾਰਾਂ ਦਾਅਵਾ ਕਰਦੀਆਂ ਨੇ ਜਿਹੜੇ ਲੀਡਰ ਨੇ ਬਈ ਸਾਡਾ ਕਿਸੇ ਤੇ ਕੋਈ ਪ੍ਰੈਸ਼ਰ ਨਹੀਂ ਹੈਗਾ ਅਸੀਂ ਆਪ ਫੈਸਲੇ ਲੈ ਲਵਾਂਗੇ ਮਤਲਬ ਹੈਗੇ ਆ ਬਈ ਹਨਾ ਪਰ ਨਹੀਂ ਜੋ ਅੰਦਰ ਖਾਤੇ ਜਾਂ ਪ੍ਰਗੈਰੀ ਵੀ ਜੋ ਜਮਿਨੀ ਪੱਧਰ ਦੇ ਉੱਤੇ ਦੇਖਣ ਹੁੰਦਾ ਉਹਦੇ ਨਾਲ ਆਧਾਰ ਤਕਰੀਬਨ 101% ਵੀਡੀਓ ਸਹਿਮਤ ਹੈ ਜੀ ਅਗਰੇ ਅਸਲ ਦੇ ਵਿੱਚ ਇਹ ਹੈ ਕਿ ਜੇ ਲੋਕ ਹਲੇ ਵੀ ਇਸ ਚੀਜ਼ ਪ੍ਰਤੀ ਨਾ ਨਾ ਜਾਗਰੂਕ ਹੋਣਗੇ ਆਪਾਂ ਤਾਂ ਕੋਸ਼ਿਸ਼ਾਂ ਕਰਦੇ ਰਹਿਣਾ ਆਪਣੀਆਂ ਹਨਾ ਤਾਂ ਫਿਰ ਇਹ ਜਿੰਨੇ ਸਿਆਸੀਕਰਨ ਹੋ ਚੁੱਕੇ ਤੇ ਜਿੰਨੇ ਸਿਆਸੀਕਰਨ ਹੋ ਰਿਹਾ ਨਾ ਕੱਲੀ ਪੁਲਿਸ ਦਾ ਨਹੀਂ ਸਾਰੇ ਵਿਭਾਗਾਂ ਦਾ ਹੋ ਰਿਹਾ ਹਨਾ ਠੀਕ ਹੈ ਮਹੀਨੇ ਲਏ ਜਾਂਦੇ ਆ ਹਨਾ ਪਹਿਲਾਂ ਹਰੇਕ ਅਫਸਰ ਨੂੰ ਸਫਾਰਸ਼ ਨਾ ਲਾਇਆ ਜਾਂਦਾ ਇਹਨੂੰ ਹਟਾ ਦਿਓ ਇਹਨੂੰ ਲਾ ਦਿਓ ਇਹਨੂੰ ਲਾਈਨ ਹਾਜ਼ਰ ਕਰ ਦਿਓ ਇਹਨੂੰ ਇੱਥੇ ਲਾ ਦਿਓ ਨੇ ਇੱਥੇ ਲਾ ਦਿਓ ਹਨਾ ਮਤਲਬ ਕਿ ਜਿਹੜਾ ਤਾਂ ਸਿਆਸੀ ਲੋਕਾਂ ਦੇ ਕਹਿਣ ਦੇ ਵਿੱਚ ਹੈਗਾ ਉਹਨਾਂ ਲੋਕਾਂ ਨੂੰ ਤਾਂ ਬਣ ਚਾਹੀਆਂ ਜਿਹੜੀਆਂ ਉਹ ਕੁਰਸੀਆਂ ਦੇ ਦਿੱਤੀਆਂ ਜਾਂਦੀਆਂ ਹੂੰ ਜਿਹੜਾ ਕੈਨੇਡਾ ਦੇ ਵਿੱਚ ਹੈ ਨਹੀਂ ਫਿਰ ਉਹ ਉਸੇ ਜੇ ਥਾਂ ਤੇ ਲਾਇਆ ਜਾਂਦਾ ਜਿਵੇਂ ਵੀਡੀਓ ਦੇ ਵਿੱਚ ਕਹਿ ਨਾ ਵੀ ਉਹ ਕਹਿੰਦਾ ਜੇ ਤੂੰ ਮੇਰੀ ਗੱਲ ਨਹੀਂ ਮੰਨੇਂ ਟੈਕੀ ਪੈਕ ਕਾਰ ਆਵਦਾ ਐਮਐਲਏ ਦੇ ਕਰਦਾਰ ਨਹੀਂ ਗੱਲ ਆਕੀ ਆ ਨਾ ਪਰ ਮੈਂ ਤੈਨੂੰ ਉੱਥੇ ਭੇਜੂ ਜਿੱਥੇ ਤੋਂ ਉਹਦੇ ਜਵਾਕਾਂ ਦੇ ਮੂੰਹ ਵੇਖਣ ਨੂੰ ਤਰਸਦੇ ਕਿਉਂਕਿ ਪਿਛਲੇ ਸਰਕਾਰਾਂ ਦੇ ਸਮੇਂ ਵੀ ਐਓ ਜਿਹੇ ਵੀਡੀਓ ਅਸਲ ਦੇ ਵਿੱਚ ਸਾਹਮਣੇ ਆਈਆਂ ਸੀ ਆਪਾਂ ਨਾਮ ਨਾਲ ਲੀਏ ਕਿਸੇ ਦਾ ਪਰ ਸਾਹਮਣੇ ਨਹੀਂ ਆਈਆਂ ਸੀ ਕਈਆਂ ਨੇ ਇਸ ਤਰ੍ਹਾਂ ਗੋਲ ਕਰਨ ਦੀ ਗੱਲ ਕਹੀ ਸੀ ਉਹਨਾਂ ਦੇ ਵਿੱਚ ਵੀ ਕਿਤਨਾ ਕਿਤੇ ਤੇ ਜੀ ਸੁਮਿੰਦਰ ਜੀ ਇਹ ਤੋਂ ਇਲਾਵਾ ਤੁਸੀਂ ਹੋਰ ਕੀ ਕੁਝ ਕਰਦੇ ਹੋ ਮੈਂ ਬਸ ਕੋਸ਼ਿਸ਼ ਕਰਦਾ ਜੀ ਵੀ ਆਪਣੇ ਘਰ ਪਰਿਵਾਰ ਦੀ ਜਿਹੜੀ ਆਪਣੀ ਘਰ ਗ੍ਰੈਸਟੀ ਹੈ ਨਾ ਜਿਵੇਂ ਕਿਵੇਂ ਵੀ ਮੈਂ ਚਲਾ ਰਿਹਾ ਹਾਂ ਉਹਦੇ ਨਾਲ ਨਾਲ ਮੇਰੀ ਕੋਸ਼ਿਸ਼ ਹੁੰਦੀ ਹੈ ਕਿ ਜੇ ਸਾਨੂੰ ਪ੍ਰਮਾਤਮਾ ਨੇ ਇੰਨਾ ਕੁ ਟੈਲੈਂਟ ਬਖਸ਼ਿਆ ਹੈ ਕਿ ਅਸੀਂ ਕੁਝ ਬੋਲ ਸਕੀਏ ਅਸੀਂ ਲਿਖ ਸਕੀਏ ਅਸੀਂ ਲੋਕਾਂ ਤੱਕ ਪਹੁੰਚਾ ਸਕੀਏ ਤੇ ਮੇਰੀ ਕੋਸ਼ਿਸ਼ ਹੁੰਦੀ ਹੈ ਕਿ ਵੱਧ ਤੋਂ ਵੱਧ ਸਮਾ ਕੱਢ ਕੇ ਜਿਹੜੇ ਚੰਗੇ ਮੈਸੇਜ ਲੋਕਾਂ ਤੱਕ ਪਹੁੰਚਾਏ ਜਾਣ ਹੋਰ ਵੀ ਚੰਗੇ ਵਿਸ਼ੇ ਤੇ ਨਾਲ ਕੋਸ਼ਿਸ਼ ਕਰੂੰਗਾ ਕਿ ਮੈਂ ਵੀਡੀਓਜ਼ ਜਿੰਨਾਂ ਦੀ ਤੁਹਾਡੇ ਵਰਗੇ ਭਰਾ ਜਦੋਂ ਐਪਰੀਸ਼ੀਏਟ ਕਰਨਗੇ ਇਸ ਦੁਨੀਆ ਦੇ ਵਿੱਚੋਂ ਤੇ ਮੇਰੀ ਕੋਸ਼ਿਸ਼ ਮੰਦੀ ਵੀਰੇ ਰਹੂਗੀ ਕਿ ਮੈਂ ਹੋਰ ਚੰਗਾ ਕੁਝ ਹੋਰ ਕਰਨ ਦੀ ਕੋਸ਼ਿਸ਼ ਕਰਾਂ ਪਰ ਮੈਂ ਨਾਲ ਸਰਕਾਰੀ ਜਿਹੜੇ ਕੋਈ ਵਲਾਜਮੈਂ ਅਫਸਰ ਹੈ ਅਧਿਕਾਰੀ ਹੈ ਕਰਮਚਾਰੀ ਹੈ ਕੋਈ ਵੀ ਛੋਟੇ ਵੱਡੇ ਉਦਾਂ ਤੇ ਹੈ ਨਾ ਵੀਰੇ ਮੈਂ ਉਹਨਾਂ ਨੂੰ ਵੀ ਬੇਨਤੀ ਕਰੂੰਗਾ ਹੱਥ ਜੋੜ ਕੇ ਵੀ ਵੀਡੀਓ ਤੇ ਕਮੈਂਟ ਕਰਨ ਨਾਲ ਚਲੋ ਠੀਕ ਹੈ ਬਲ ਮਿਲਦਾ ਸਾਨੂੰ ਬਲ ਮਿਲਦਾ ਹੈ ਜਿਹੜੇ ਅਸੀਂ ਕਲਾਕਾਰ ਲੋਕ ਹੈ ਪਰ ਜਮੀਨੀ ਪੱਧਰ ਤੇ ਵੀ ਕੁਝ ਹੋਣਾ ਚਾਹੀਦਾ ਵੀ ਜਿਸ ਤਰ੍ਹਾਂ ਦਾ ਮੈਂ ਉਹ ਚ ਕਰਕੇ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ ਜ਼ਮੀਨੀ ਪੱਧਰ ਤੇ ਵੀ ਇਹ ਚੀਜ਼ਾਂ ਹੋਣ ਕਿਉਂਕਿ ਕਿਸੇ ਵੀ ਸਿਆਸੀ ਧਰਨ ਨਾਲ ਅੱਜ ਅਸੀਂ ਜੁੜੇ ਨਹੀਂ ਹੋਏ ਤੇ ਕਿਸੇ ਸਿਆਸੀ ਧਰਨ ਨਾਲ ਸਾਡਾ ਵਿਰੋਧ ਨਹੀਂ ਹੈ ਠੀਕ ਹੈ ਅਸੀਂ ਪੀੜ ਤेश ਕਰਕੇ ਵੀ ਅਸੀਂ ਕਹਿੰਦੇ ਜੇ ਇਹ ਹੀ ਚੀਜ਼ਾਂ ਚੱਲੀ ਗਈਆਂ ਤਾਂ ਆਉਣ ਵਾਲੀਆਂ ਪੀੜ੍ਹੀਆਂ ਆਉਣ ਵਾਲੀ ਜਨਰੇਸ਼ਨ ਦਾ ਕੀ ਬਣੂਗਾ ਲੋਕ ਪੀਸੇ ਜਾਣਗੇ ਬਈ ਬਿਲਕੁਲ ਇਸ ਕਰਕੇ ਮੈਂ ਕਹਿੰਦਾ ਕਿ ਸਰਕਾਰੀ ਜਿਹੜੇ ਵੀ ਕਿਤੇ ਵੱਡੇ ਛੋਟੇ ਉਧਰ ਦੇ ਬੈਠੇ ਆ ਉਹ ਵੀ ਥੋੜਾ ਜਿਹਾ ਜ਼ੋਰਤ ਰੱਖਣ ਦੀ ਆਦਤ ਪਾਉਣ ਕਿ ਮੈਂ ਪੋਲਿਟਿਸ਼ੀਨ ਲੋਕ ਸਾਡੇ ਜਿਹੜੇ ਹੈਗੇ ਆ ਚਾਹੇ ਕੋਈ ਵੀ ਹੈ ਚਾਹੇ ਕੋਈ ਛੋਟਾ ਉਹ ਵਰਕਰ ਹੋ ਗਿਆ ਚਾਹੇ ਉਹ ਉਦੇਦਾਰ ਹੋ ਗਿਆ ਚਾਹੇ ਕੋਈ ਵੱਡੀ ਉਦੇਦਾਰੀ ਤੇ ਹੋ ਗਿਆ ਐਮਐਲਏ ਹੋ ਗਿਆ ਮੈਂ ਬਰ پارਲੀਮੈਂਟ ਹੋ ਗਏ ਮੰਤਰੀ ਹੋ ਗਏ ਪੀਐਮ ਹੋ ਗਏ ਹਨਾ ਜੋ ਵੀ ਹੈ ਕਿਸੇ ਵੀ ਧਿਰ ਦਾ ਨਹੀਂ ਉਹ ਵੀ ਸੋਚਣ ਕਿ ਯਾਰ ਉਸ ਹੱਦ ਤੱਕ ਹੱਥ ਜ਼ਰੂਰ ਖੁੱਲੇ ਛੱਡੇ ਜਾਣ ਵਿਭਾਗਿਆਂ ਦੇ ਕਿ ਉਹਨਾਂ ਨੂੰ ਨਾਲ ਹਦਾਇਤਾਂ ਵੀ ਜਾਰੀ ਕੀਤੀਆਂ ਜਾਣ ਕਿ ਤੁਹਾਡੇ ਹੱਥ ਖੁੱਲੇ ਛੱਡਣ ਦਾ ਮਤਲਬ ਇਹ ਨਹੀਂ ਵੀ ਤੁਸੀਂ ਮਨ ਮਰਜ਼ੀਆ ਕਰੋ ਸਾਰੇ ਸਮਾਜ ਦੇ ਸੁਧਾਰ ਦੀ ਲੋੜ ਹੈ ਕੱਲੀ ਸਰਕਾਰ ਵੀ ਨਹੀਂ ਕੁਝ ਕਰ ਸਕਦੀ ਕੱਲੇ ਬੈਕਮੈਂਟ ਵੀ ਕਰ ਸਕਦੇ ਕੱਲੇ ਲੋਕਮੈਂਟ ਲੋਕਾਂ ਦੇ ਵੀ ਸਹਿਯੋਗ ਦੀ ਲੋੜ ਹੈ ਵੀ ਇਹਦੇ ਵਿੱਚ ਸੁਧਾਰ ਕਰਨ ਵਾਸਤੇ ਬਿਲਕੁਲ ਤੇ ਸਾਰੇ ਸਰਕਾਰੀ ਗੈਰ ਸਰਕਾਰੀ ਵਿਭਾਗਾਂ ਦੀ ਵੀ ਲੋੜ ਹੈ ਕਿਉਂਕਿ ਕੁਰਸੀ ਤੇ ਬੈਠ ਕੇ ਬੰਦਾ ਦੁਨੀਆ ਭੁੱਲ ਜਾਂਦਾ ਉਹਨੂੰ ਲੱਗਦਾ ਹੈ ਕਿ ਸਭ ਕੁਝ ਮੈਂ ਹੀ ਹਾਂ ਹੂੰ ਬਿਲਕੁਲ ਆਮ ਲੋਕ ਕੀੜੇ ਮਕੌੜੇ ਲੱਗਣ ਲੱਗ ਪੈਂਦੇ ਉੱਥੇ ਵੀ ਕਮੀਆਂ ਹੋਣ ਚਾਹੀਆਂ ਹੈਗੀਆਂ ਜਿਹਦਾ ਫਾਇਦਾ ਮੁੜ ਕੇ ਫਿਰ ਜਿਹੜੇ ਹੈਗੇ ਉਹ ਸਿਆਸੀ ਲੀਡਰ ਚੁੱਕਦੇ ਆ ਹੂੰ ਇੱਕ ਪਾਸੇ ਇੱਕ ਐਜੂਕੇਟਿਡ ਬੰਦਾ ਹੁੰਦਾ ਜੀ ਆਪਣੀ ਪੜ੍ਹਾਈ ਲਿਖਾਈ ਦੇ ਸਿਰ ਤੇ ਉਹਨੇ ਆਪ ਦੀ ਜਿਹੜੀ ਆ ਉਹ ਆਪਦੀ ਜੌਬ ਜਿਹੜੀ ਹਾਸਲ ਕੀਤੀ ਹੁੰਦੀ ਹੈ ਕਿਸੇ ਵੀ ਕਿਸਮ ਦੀ ਹਨਾ ਹੂੰ ਕਿਸੇ ਵੀ ਕੁਰਸੀ ਤੇ ਬੈਠ ਗਿਆ ਛੋਟੀ ਵੱਡੀ ਤੇ ਦੂਜੇ ਪਾਸੇ ਇੱਕ ਇੱਕ ਐਮਐਲਏ ਹੁੰਦਾ ਹੈ ਇੱਕ ਐਮਪੀ ਹੁੰਦਾ ਹੈ ਇੱਕ ਮੰਤਰੀ ਬਣ ਜਾਂਦਾ ਇੱਕ ਮੁੱਖ ਮੰਤਰੀ ਕੁਝ ਵੀ ਬਣ ਜਾਂਦਾ ਜੀ ਹਨਾ ਸਿਆਸਤ ਦੇ ਵਿੱਚ ਕੋਈ ਵੀ ਅਹੁਦੇਦਾਰੀ ਉਹ 5 ਸਾਲਾਂ ਵਾਸਤੇ ਹੁੰਦੀ ਹੈ ਤੇ ਲੋਕਾਂ ਦੇ ਰਹਿਮੋ ਕਰਮਤੇ ਹੁੰਦੀ ਹੈ ਜੀ ਹਨਾ ਉਹ ਹੱਥ ਜੋੜ ਜੋੜ ਕੇ ਲੋਕਾਂ ਦੀ ਭੀਖ ਦੇ ਰੂਪ ਚ ਵੋਟਾਂ ਮੰਗੀਆਂ ਹੁੰਦੀਆਂ ਜੀ ਠੀਕ ਹੈ ਤੇ ਲੋਕਾਂ ਨੇ ਜਿਹੜਾ ਤਰਸ ਕਰਕੇ ਉਹ ਜਿਵੇਂ ਆਪਾਂ ਬੱਸ ਗੱਡੀ ਚੜਦੇ ਆ ਨਾ ਤੇ ਉਹ ਕੌਲਾ ਫੜ ਕੇ ਪਿਖਾਰੀ ਆ ਜਾਂਦਾ ਮੈਂ ਚਲੋ ਸੌਰੀ ਮਾਫੀ ਚਾਹੂੰਗਾ ਆਪਦੇ ਸ਼ਬਦਾਂ ਵਾਸਤੇ ਪਰ ਇਸ ਤਰ੍ਹਾਂ ਵੀ ਸਿਸਟਮ ਹੁੰਦਾ ਕਿਉਂਕਿ ਕਦੇ ਦੇਖਿਓ ਜਦੋਂ ਇਲੈਕਸ਼ਨ ਆ ਜਾਂਦੇ ਆ ਨਾ ਤੇ ਸਿਆਸੀ ਲੋਕ ਹੱਥ ਜੋੜਦੇ ਲੋਕਾਂ ਮੂਰੇ ਝੁੱਗੀਆਂ 'ਚ ਜਾ ਕੇ ਵੀ ਬਿਲਕੁਲ ਬਿਲਕੁਲ ਉਹਨਾਂ ਵੋਟਾਂ ਦੀ ਭੀਖ ਮੰਗ ਰਹੇ ਹੁੰਦੇ ਆ ਹੂੰ ਤੇ ਜਦੋਂ ਫਿਰ ਉਹ ਪਤਾ ਲੱਗ ਜਾਂਦਾ ਵੀ ਹਾਂ ਮਸਲਾ ਹੱਲ ਹੋ ਗਿਆ ਫਿਰ ਅਗਲੇ 5 ਸਾਲ ਫਿਰ ਉਹ ਕੋ ਗਰਦਾਸ ਮਾਨ ਸਾਹਿਬ ਕਹਿੰਦੇ ਹੁੰਦੇ ਆ ਦੇ ਵੀ ਹੱਥ ਜੋੜ ਗਰੀਬਾਂ ਵੱਲੇ ਜਦੋਂ ਕੁਰਸੀ ਲੈ ਲਈ ਥੱਲੇ ਫਿਰ ਤੂੰ ਬਿਲਕੁਲ ਫਿਰ ਅਗਲੇ 5 ਸਾਲ ਉਹ ਅਤਿਅੰਤ ਤਰ੍ਹਾਂ ਤੂੰ ਕੌਣ ਤੇ ਮੈਂ ਕੌਣ ਫਿਰ ਜਿਹੜਾ ਵਿਰੋਧੀ ਤੇ ਅ ਤੇ ਅੱਜ ਬੈਠੇ ਹੁੰਦੇ ਆ ਫਿਰ ਉਹ ਉਹ ਚੀਜ਼ਾਂ ਚੁੱਕ ਲੈਂਦੇ ਵੀ ਅਸੀਂ ਲੋਕਾਂ ਦੇ ਹਮਦਰਦ ਆ ਪਰ ਅਸਲ ਹਮਦਰਦ ਬਣ ਕੇ ਵਕਾ ਨਹੀਂ ਰਹੀ ਜਿਆਸਤ ਸਾਡੀ ਜੀ ਜੋ ਚੰਦਰਮੀ ਜਿਸਿੰਕ ਤੁਸੀਂ ਪੀਸੇ ਦਿਨਾਂ ਦੇ ਵਿੱਚ ਤੁਸੀਂ ਵੀ ਜਦੋਂ ਖਨੋਰੀ ਬਾਰਡਰ ਦੇ ਉੱਤੇ ਜਿਹੜਾ ਧਰਨਾ ਚੱਲ ਰਿਹਾ ਉਹਦੇ ਵਿੱਚ ਵੀ ਤੁਸੀਂ ਜਾਂਦੇ ਰਹੇ ਹੋ ਤੁਹਾਨੂੰ ਕੀ ਲੱਗਦਾ ਹੈ ਕਿ ਪੰਜਾਬ ਦੇ ਵਿੱਚ ਜਿਹੜੀ ਕਾਰਪੋਰੇਟ ਘਰਾਣਿਆਂ ਦੀ ਜਾਂ ਫਿਰ ਆਖ ਹੈ ਜਾਂ ਫਿਰ ਕਹਿ ਲਈਏ ਜਿਸ ਤਰ੍ਹਾਂ ਪੰਜਾਬ ਦੀਆਂ ਜ਼ਮੀਨਾਂ ਨੂੰ ਲੈ ਕੇ ਜੋ ਕੁਝ ਖਿੱਚੋ ਤਾਂਚ ਚੱਲ ਰਹੀ ਜਾਂ ਫਿਰ ਕਹਿ ਲਈਏ ਪੰਜਾਬ ਦੀਆਂ ਜ਼ਮੀਨਾਂ ਨੂੰ ਹੜੱਪਣ ਦੀ ਤਿਆਰੀ ਕੀਤੀ ਜਾ ਰਹੀ ਹੈ ਇਹ ਚਰਚਾਵਾਂ ਨੇ ਆਮ ਹੀ ਤੁਹਾਨੂੰ ਮਿਲਦੀਆਂ ਨੇ ਨਾ ਕਿਸਾਨਾਂ ਦੇ ਵੱਲੋਂ ਵੀ ਲੱਗਦਾ ਕਿ ਇਹ ਚੱਲਦੀਆਂ ਤੁਸੀਂ ਇੱਕ ਆਰਟਿਸਟ ਔਰ ਤੌਰ ਦੇ ਉੱਤੇ ਤੁਸੀਂ ਵੀ ਇੱਕ ਕਿਸਾਨੀ ਜਥੇਬੰਦੀ ਨਾਲ ਜੁੜੇ ਹੋਏ ਹੋ ਤੁਹਾਨੂੰ ਵੀ ਇਸ ਮਸਲੇ ਨੂੰ ਲੈ ਕੇ ਕੀ ਲੱਗਦਾ ਹੈ ਕਿ ਸੱਚਮੁੱਚ ਪੰਜਾਬ ਦੀ ਜ਼ਮੀਨ ਆਉਣ ਵਾਲੇ ਦਿਨਾਂ ਦੇ ਵਿੱਚ ਇੰਨੀ ਮਹਿੰਗੀ ਹੋ ਜਾਵੇ ਜਿਸ ਦੇ ਕਰਕੇ ਇਹ ਸਭ ਕੁਝ ਚੱਲ ਰਿਹਾ ਹੈ ਹਾਂ ਜੀ ਮੈਂ ਕੋਈ ਫੇਰੇ ਗੱਲ ਦੱਸੂਗਾ ਕਿ ਮੇਰੇ ਆਪਣੇ ਰੁਤਬਾ ਟੀਵੀ ਚੈਨਲ ਤੇ ਨਾ ਮੈਂ ਕਾਫੀ ਵੀਡੀਓਜ਼ ਪਾਈਆਂ ਇਸ ਤਰ੍ਹਾਂ ਦੀਆਂ ਕਿ 1 ਸੈਕਿੰਡ ਕੋਈ ਸੌਰੀ ਇੱਕ ਕਾਲ ਸੀ ਜੀ ਵਿੱਚੋਂ ਕੱਟਣੀ ਪਈ ਮੈਂ ਵੀ ਪਾਈਆਂ ਵੀ ਆਉਣ ਵਾਲੇ ਸਮੇਂ ਦੇ ਵਿੱਚ ਲੋਕ ਤਾਂ ਸੋਚਦੇ ਆ ਨਾ ਕਿ ਜ਼ਮੀਨ ਜਿਹੜੀ ਐ ਤੁਸੀਂ ਖਨੌਰੀ ਬਾਰਡਰ ਦਾ ਜ਼ਿਕਰ ਕੀਤਾ ਪਹਿਲਾਂ ਮੈਂ ਉਹ ਤੁਹਾਡੀ ਗੱਲ ਕੰਪਲੀਟ ਕਰ ਦਿਆਂ ਕਿ 2020 ਦਾ ਜਿਹੜਾ ਕਿਸਾਨ ਅੰਦੋਲਨ ਸੀ ਨਾ ਹੂੰ ਜਿੱਦੇ ਵਿੱਚ ਪੂਰੀ ਦੁਨੀਆ ਨੇ ਸਹਿਯੋਗ ਕੀਤਾ ਸੀ ਤੇ 13 ਮਹੀਨੇ 13 ਦਿਨੋਂ ਦਿੱਲੀ ਦੀਆਂ ਬਰੂਹਾਂ ਤੇ ਅੰਦੋਲਨ ਚੱਲਿਆ ਸੀਗਾ ਸਯੁਕਤ ਕਿਸਾਨ ਮੋਰਚਾ ਬਣਾ ਕੇ ਉਸ ਤੋਂ ਪਹਿਲਾਂ ਪੰਜਾਬ ਦੀਆਂ ਬੱਤੀ ਜਥੇਬੰਦੀਆਂ ਵੱਖੋ-ਵੱਖਰੀਆਂ ਹੁੰਦੀਆਂ ਸੀ ਉਹ ਮੋਰਚਾ ਬਣਾਉਣ ਦੇ ਵਿੱਚ ਸਭ ਤੋਂ ਵੱਡਾ ਰੋਲ ਸਰਦਾਰ ਜਗਜੀਤ ਸਿੰਘ ਡੱਲੇਵਾਲ ਸਾਹਿਬ ਦਾ ਸੀ ਜਿਹੜੇ ਅੱਜ 70 ਦਿਨ ਹੋਣ ਵਾਲੇ ਹੋ ਗਏ ਮਰਨ ਮਰਦੇ ਬੈਠੇ ਖਨੌਰੀ ਬਟਰ ਤੇ ਜੀ ਉਹਨਾਂ ਨੇ ਸਾਰੀਆਂ ਜਥੇਬੰਦੀਆਂ ਨੂੰ ਇਹ ਕਿਹਾ ਸੀ ਕਿ ਇੱਕ ਮੁੱਠ ਹੋ ਕੇ ਜਾਣ ਦਾ ਫਾਇਦਾ ਇਕੱਲੇ-ਇਕੱਲਿਆਂ ਦਾ ਕੋਈ ਫਾਇਦਾ ਨਹੀਂ ਹੂੰ ਉਤੋਂ ਸਯੁਕਤ ਮੋਰਚਾ ਬਣਿਆ ਸੀ ਠੀਕ ਹੈ ਜੀ ਕਿਸਾਨਾਂ ਦਾ ਉਦੋਂ ਉਸ ਤੋਂ ਪਹਿਲਾਂ ਮੈਂ ਇੱਕ ਸਿਆਸੀ ਧਰ ਨਾਲ ਮੈਂ ਦੱਸ ਦਿੰਦਾ ਕਿ ਮੈਂ ਬਾਬੇ ਦਾਦਿਆਂ ਤੋਂ ਲੈ ਕੇ ਅਸੀਂ ਸ਼੍ਰੋਮਣੀ ਅਕਾਲੀ ਦਲ ਨਾਲ ਜੁੜੇ ਹੋਏ ਸੀ ਜੀ ਮੈਂ ਇੱਕ ਕਲੱਬ ਦਾ ਪ੍ਰੈਜ਼ੀਡੈਂਟ ਹੁੰਦਾ ਸੀ ਮੇਰੀ ਕਲੱਬ ਦੇ ਵਿੱਚ 35-40 ਮੁੰਡੇ ਹੁੰਦੇ ਸੀਗੇ ਤੇ ਅਸੀਂ ਜਿਹੜਾ ਉਹ ਮਤਲਬ ਖੁੱਲੇ ਤੌਰ ਤੇ ਅਕਾਲੀ ਦਲ ਨਾਲ ਸਪੋਰਟ ਤੌਰ ਤੇ ਚੱਲਦੇ ਸੀਗੇ 35-40 ਮੁੰਡਿਆਂ ਦਾ ਸਾਡਾ ਪੂਰੀ ਟੀਮ ਕਲੱਬ ਦਾ ਜੀ ਕਿਉਂਕਿ ਜੁੜੇ ਹੋਏ ਸੀ ਸ਼ੁਰੂ ਤੋਂ ਤੇ ਉਸ ਤੋਂ ਬਾਅਦ ਜਦੋਂ ਇਹ ਚੱਲ ਪਿਆ ਜਦੋਂ 2020 ਵਾਲਾ ਅੰਦੋਲਨ ਚੱਲ ਪਿਆ ਤਾਂ ਫਿਰ ਸੋਚਿਆ ਯਾਰ ਵੀ ਜਦੋਂ ਕੋਈ ਸਰਕਾਰ ਕਿਸੇ ਵਾਸਤੇ ਕੁਝ ਕਰ ਹੀ ਨਹੀਂ ਰਹੀ ਹਨਾ ਕਿਉਂਕਿ ਸਾਡਾ ਕੋਈ ਕਿਸੇ ਕਿਸਮ ਦਾ ਨਿੱਜੀ ਲਾਹਾ ਲੈਣ ਦਾ ਕੋਈ ਮਕਸਦ ਨਹੀਂ ਹੁੰਦਾ ਸੀਗਾ ਕਿਸੇ ਦੇ ਨਾਲ ਤੁਰਨ ਤੋਂ ਇਹ ਹੁੰਦਾ ਸੀ ਕਿ ਯਾਰ ਕੋਈ ਸਿਆਸਤ ਜਿਹੜੀ ਐਸੀ ਜੇ ਤੁਰਾਂਗੇ ਤਾਂ ਚੰਗੇ ਕੰਮ ਕਰਵਾ ਲਈਏ ਘਰਾਂ ਦੇ ਜਾਂ ਲੋਕਾਂ ਦੇ ਹਨਾ ਜੀ ਜਦੋਂ ਇਹ ਮੋਰਚਾ ਸ਼ੁਰੂ ਹੋ ਗਿਆ ਜੀ ਮੈਂ ਡੱਲੇਵਾਲ ਸਾਹਿਬ ਤੋਂ ਪ੍ਰਭਾਵਿਤ ਐ ਪਹਿਲਾਂ ਹੀ ਮੈਂ ਕਿਸੇ ਆਪਣੇ ਪਰਸਨਲ ਕੰਮ ਦੇ ਵਿੱਚ 2016 ਦੇ ਵਿੱਚ ਡੱਲੇਵਾਲ ਸਾਹਿਬ ਨੂੰ ਮਿਲਿਆ ਸੀਗਾ ਕਿਸੇ ਦੇ ਦਸਤਨ ਤੇ ਹੂੰ ਕਿ ਡੱਲੇਵਾਲ ਸਾਹਿਬ ਕਿਸਾਨ ਆਗੂ ਇਹਨਾਂ ਨੂੰ ਮਿਲੋ ਥੋੜਾ ਕੰਮ ਕਰਵਾ ਦੇਣਗੇ ਦੇਖੋ ਜਿਹੜੀ ਪੁਲਿਸ ਦਾ ਰੋਲ ਮੈਂ ਕਿਰਦਾਰ ਚੰਗਾ ਦਿਖਾਇਆ ਨੇ ਮੇਰੀ ਵੀਡੀਓ ਦੇ ਵਿੱਚ ਜੀ ਉਸੇ ਪੁਲਿਸ ਤੋਂ ਮੈਂ ਇੱਕ ਕੁਝ ਅਫਸਰਾਂ ਤੋਂ ਪ੍ਰਭਾਵਿਤ ਵੀ ਆ ਜਿਹਨਾਂ ਨੇ ਮੇਰਾ ਬਹੁਤ ਵੱਡਾ ਫਾਈਨੈਂਸ਼ੀਅਲ ਨੁਕਸਾਨ ਕਰਤਾ ਆਪ ਦਾ ਸਹੀ ਰੋਲ ਨਾ ਨਿਭਾਉਣ ਦਾ ਕਰਕੇ ਜੀ ਠੀਕ ਹੈ ਪਰ ਫਿਰ ਵੀ ਮੈਂ ਕਹਿੰਦਾ ਜੀ ਯਾਰ ਜੇ ਕੁਝ ਮਾੜਿਆ ਤਾਂ ਜਿਹੜੇ ਚੰਗੇ ਪਰ ਉਹਨਾਂ ਨੂੰ ਔਖੋਂ ਪਰੋਕੇ ਥੋੜੋ ਕਰ ਸਕਦੇ ਆ ਅਸੀਂ ਜਿਹੜੀਆਂ ਮਜਬੂਰੀਆਂ ਪੁਲਿਸ ਦੀਆਂ ਉਹ ਥੋੜੋ ਅਸੀਂ ਲਿਆਉਣ ਤੋਂ ਪਾਸੇ ਰੱਖ ਸਕਦੇ ਆ ਉਹ ਤਾਂ ਲਿਆਉਣ ਦਾ ਬੜਦਾ ਰ ਸਾਡਾ ਸਰਜਕ ਲਾਕੀ ਹੈ ਨਾ ਜੀ ਬਿਲਕੁਲ ਉਹ ਤੋਂ ਮੱਲੇ ਵਾਲ ਸਾਹਿਬ ਨੂੰ ਮਿਲਿਆ ਤਾਂ ਮੈਂ ਵਿਚਾਰ ਕੀਤਾ ਕਿ ਯਾਰ ਵੀ ਚੰਗਾ ਆਗੂ ਹੈ ਤੇ ਉਹ ਉਸ ਤੋਂ ਬਾਅਦ 16 ਤੋਂ ਬਾਅਦ 20 ਦੇ ਵਿੱਚ ਮੋਰਚਾ ਲੱਗ ਗਿਆ ਫਿਰ ਮੈਂ ਜਿਹੜਾ ਸੀਗਾ ਉਹ ਸਿੱਧੂ ਪਰਜਥੇ ਬੰਦੀ ਦੇ ਵਿੱਚ ਮੈਂ ਆਪਦੀ ਜਿਹੜੀ ਸੀ ਕਵਰੀ ਆਪਦੀ ਸ਼ਮੂਲੀਅਤ ਕਰਦੀ ਠੀਕ ਹੈ ਜੀ ਤੇ ਉਦੋਂ ਤੋਂ ਲੈ ਕੇ ਮੈਂ ਤੋਂ ਜਾਂ ਚੰਗੀਆਂ ਨੀਤੀਆਂ ਵਾਲੇ ਕੋਈ ਵੀ ਸਹਿਯੋਗ ਦੇ ਨਾਲ ਲੋਕਾਂ ਤੋਂ ਤੇ ਮੈਂ ਉਹਨਾਂ ਦੀ ਕਦਰ ਕਰਦਾ ਰਿਸਪੈਕਟ ਕਰਦਾ ਇਸ ਕਰਕੇ ਮੈਂ ਹੁਣ ਵੀ ਖਨੌਰੀ ਜਿਹੜਾ ਦੋ ਤਣੇ ਵਾਰੀ ਜਾ ਕੇ ਜਿਹੜਾ ਦੋ ਤਣੇ ਵਾਰੀਆਂ ਦੇ ਵਿੱਚ ਘਟੂ ਘਟਗੜ ਮਤਲਬ 18-20 ਦਿਨ ਮੈਂ ਲਾ ਕੇ ਆਇਆ ਪਿਛਲੇ 70 ਦਿਨਾਂ ਦੇ ਵਿੱਚ ਜਦੋਂ ਤੋਂ ਮਾਰਨ ਵਤ ਸ਼ੁਰੂ ਹੋਇਆ ਮੈਂ ਆਪਦੇ ਹਿੱਸੇ ਦੇ 20-25 ਦਿਨ ਮਤਲਬ 15-20-25 ਦਿਨ ਪਤਾ ਨਹੀਂ ਕਿੰਨੇ ਮੈਂ ਲਾਏ ਆ ਦੋ ਤਣੇ ਵਾਰੀਆਂ ਦੇ ਵਿੱਚ ਜੀ ਜੀ ਵੀਰੇ ਤੇ ਤੁਸੀਂ ਗੱਲ ਕੀਤੀ ਜ਼ਮੀਨਾਂ ਦੀ ਵੀ ਜ਼ਮੀਨਾਂ ਜਾਣਗੀਆਂ ਜਾਂ ਨਹੀਂ ਜਾਣਗੀਆਂ ਹੂੰ ਜ਼ਮੀਨਾਂ ਵੀਰੇ ਇਹ 100% ਹੈ ਠੀਕ ਹੈ ਉਹ ਕਮਲੇ ਲੋਕ ਨਹੀਂ ਹੈਗੇ ਢੱਲੇਵਾਲ ਸਾਹਿਬ ਦੀ ਆਪਦੀ 18-20 ਕਿੱਲੇ ਜ਼ਮੀਨ ਹੈ ਘਰ ਦੀ ਉਹਨਾਂ ਦੇ ਇੱਕ ਬੇਟਾ ਹੈ ਨੋਹ ਹੈ ਤੇ ਇੱਕ ਉਹਨਾਂ ਦੀ ਵਾਈਫ ਦੀ ਡੈਥ ਹੋ ਚੁੱਕੀ ਹੈ ਠੀਕ ਹੈ ਜੀ ਇੱਕ ਇੱਕ ਪਰਿਵਾਰ ਨੂੰ ਚਾਰਜੀਆਂ ਦੇ ਪਰਿਵਾਰ ਨੂੰ 18-20 ਕਿੱਲੇ ਜ਼ਮੀਨ ਥੋੜੀ ਨਹੀਂ ਹੁੰਦੀ ਹੂੰ ਉਹ ਢੱਲੇਵਾਲ ਸਾਹਿਬ ਜਿਹੜੇ ਹੈਗੇ ਆ ਉਹ ਵੈਲ ਐਜੂਕੇਟਿਡ ਇਨਸਾਨ ਹੈ ਜੀ ਡਬਲ ਐਮ ਐ ਇਨਸਾਨ ਹੈ ਜੀ ਉਹਨਾਂ ਨੇ ਪੋਲੀਟੀਕਲ ਸਾਇੰਸ ਪੜ੍ਹੀ ਹੋਈ ਹੈ ਉਹ ਹਰ ਇੱਕ ਮੁੱਦੇ ਤੇ ਜਿਹੜਾ ਡਬਲ ਯੂ ਟੀ ਓ ਤੇ ਜੋ ਬੋਲਦੇ ਆ ਤਾਂ ਸਾਰੀਆਂ ਜਟੇਬੰਦੀਆਂ ਤੋਂ ਹਟ ਕੇ ਜਿਹੜਾ ਸਭ ਤੋਂ ਵੱਧ ਜਾਣਕਾਰੀ ਤੌਰ ਤੇ ਜੇ ਬੋਲਦੇ ਆ ਤਾਂ ਸਦਾ ਢੱਲੇਵਾਲ ਸਾਹਿਬ ਬੋਲਦੇ ਆ ਇਸੇ ਕਰਕੇ ਜਿਹੜਾ ਵੀ ਹੁਣ ਮਤਲਬ ਕੋਸ਼ਿਸ਼ ਕੀਤੀ ਜਾਂਦੀ ਕੱਲੇ ਛੱਕਣ ਦੀ ਹੂੰ ਤੇ ਮਤਲਬ ਸਾਧ ਦੇ ਆਂਦੀ ਲੋੜ ਹੈ ਜੀ ਮੈਂ ਕਹਿੰਦਾ ਜ਼ਮੀਨਾਂ ਬਿਲਕੁਲ ਮੇਰੀ ਨਿਗਾਹ 'ਚ ਬਹੁਤ ਸਾਰੇ ਕੇਸ ਆ ਗਏ ਜਿੱਥੇ ਬਹੁਤ ਸਾਰੀਆਂ ਜ਼ਮੀਨਾਂ ਜਿਹੜੀਆਂ ਨਾ ਉਹ ਟੇਡੇ ਢੰਗ ਨਾਲ ਅਕਵਾਇਰ ਕੀਤੀਆਂ ਜਾਣ ਲੱਗੀਆਂ ਪੰਜਾਬ ਦੇ ਵਿੱਚ ਹੂੰ ਕਿੱਡੇ ਢੰਗ ਨਾਲ ਵੀ ਕੀਤੀਆਂ ਜਾ ਰਹੀਆਂ ਸਿੱਧਾ ਨਹੀਂ ਹੈ ਟੇਡਾ ਹੀ ਆ ਉਹ ਜਿਵੇਂ ਭਾਰਤ ਮਾਲਾ ਪ੍ਰੋਜੈਕਟ ਹੈ ਹੁਣ ਤੁਸੀਂ ਦੇਖੋ ਜੇ ਸਮੁੰਦਰ ਤੋਂ ਬੰਦਰਗਾਹ ਤੋਂ ਚੱਲੂਗਾ ਜੀ ਹਨਾ ਕਿਦੋਂ ਵੀ ਬੰਬੇ ਤੋਂ ਚੱਲ ਪਿਆ ਜਾਵੇ ਗੁਜਰਾਤ ਤੋਂ ਕਿਦੋਂ ਵੀ ਬੰਦਰਗਾਹ ਤੋਂ ਚੱਲ ਪਿਆ ਭਾਰਤ ਮਾਲਾ ਪ੍ਰੋਜੈਕਟ ਹੂੰ ਇਹਨੂੰ ਲਾ ਕੇ ਤੁਸੀਂ ਦੱਸੋ ਵੀ ਜੰਮੂ ਕਸ਼ਮੀਰ ਨਾਲ ਕਿਉਂ ਜੋੜਿਆ ਜਾ ਰਿਹਾ ਹੈ ਕਿਉਂਕਿ ਉਸ ਤੋਂ ਬਾਅਦ ਜਿਹੜਾ ਵਪਾਰ ਹੈ ਵੀਰੇ ਉਹ ਪਾਕਿਸਤਾਨ ਨਾਲ ਅਫਗਾਨਿਸਤਾਨ ਨਾਲ ਲੱਗਦੇ ਗੁਆਂਢੀ ਮੁਲਕਾਂ ਨਾਲ ਹੋਣਾ ਹੈ ਬਿਲਕੁਲ ਇਹਦੇ ਵਿੱਚ 22000 ਏਕੜ ਤੋਂ ਵੱਧ ਜਿਹੜੇ ਅੰਕੜੇ ਆ ਉਹ ਜ਼ਮੀਨ ਵਾਹੀਯੋਗ ਜ਼ਮੀਨ ਆ ਭਾਰਤ ਨਾਲ ਪ੍ਰੋਜੈਕਟ ਦੇ ਵਿੱਚ ਲੋਕਾਂ ਤੋਂ ਲਈ ਜਾ ਚੁੱਕੀ ਕੋਈ ਜਾ ਚੁੱਕੀ ਹੂੰ ਉਸ ਤੋਂ ਬਾਅਦ ਦੇ ਵਿੱਚ ਇਹਦੇ ਵਾਸਤੇ ਹੋਰ ਸੜਕਾ ਕੱਢਣ ਦੀ ਲੋੜ ਪਊਗੀ ਜਿਵੇਂ ਕਿ ਅੰਕੜੇ ਮੁਤਾਬਕ ਪਤਾ ਲੱਗ ਰਿਹਾ ਵੀ 40 40 ਕਿਲੋਮੀਟਰ ਤੇ ਸ਼ਾਇਦ ਇਹ ਕੱਟ ਦੇਣ ਦੀ ਲੋੜ ਪਊਗੀ ਭਾਰਤ ਨਾਲ ਪ੍ਰੋਜੈਕਟ ਦੇ ਜੀ ਉਹ ਕਤਵਾ ਮਤਲਬ ਹੋ ਗਏ ਕਿ ਉਹਦੇ ਨਾਲ ਵੀ ਜਿਵੇਂ ਪਹਿਲਾਂ ਅਕਾਲੀ ਦਲ ਸਰਕਾਰ ਵੇਲੇ ਸੜਕਾਂ ਬਣੀਆਂ ਵੱਡੀਆਂ ਹਾਈਵੇ ਬਣੇ ਆ ਜੀ ਤਾਂ ਕੋਸ਼ਿਸ਼ ਕੀਤੀ ਜਾਊਗੀ ਪਿੰਡਾਂ ਤੋਂ ਕਤਬਿਆਂ ਤੋਂ ਛੋਟੇ ਸ਼ਹਿਰਾਂ ਤੋਂ ਭਾਰਤ ਮਾਰ ਪ੍ਰੋਜੈਕਟ ਦੇ ਨਾਲ ਲਿੰਕ ਕੀਤਾ ਜਾਵੇ ਕਿਉਂਕਿ ਇਹ WTO ਦੀਆਂ ਨੀਤੀਆਂ ਦਾ ਬਹੁਤ ਮਾਰੂ ਹੈ ਜੇ ਕੋਈ ਲੋਕ ਜੇ ਪੜ ਲੈ ਇਹਨਾਂ ਇਹਨਾਂ ਚੀਜ਼ਾਂ ਨੂੰ ਕਿਤੇ ਕਿਸੇ ਸੰਘਰਸ਼ੀ ਜਥੇਬੰਦੀਆਂ ਤੋਂ ਲੈ ਕੇ ਜਾਂ Google ਤੋਂ ਹੀ Google ਦੇ ਤਾਂ ਪੁਰਖਿਆ ਜਦੋਂ ਆਮਲ ਨਹੀਂ ਇਹ ਪਰਸਕਾਰ ਦੀ ਜਥੇਬੰਦੀਆਂ ਤੋਂ ਪੂਰਾ ਪੂਰਾ ਮਿਲੂਗਾ ਬਾਇਓ ਡਾਟਾ ਇਹਦਾ ਉਦੋਂ ਬਾਅਦ ਉਹ ਛੋਟੀਆਂ ਸੜਕਾਂ ਦਾ ਜੋੜਿਆ ਜਾਊਗਾ ਵੀਰੇ ਫਿਰ ਹੋਰ ਜ਼ਮੀਨਾਂ ਖੋਈਆਂ ਜਾਣਗੀਆਂ ਉਦੋਂ ਬਾਅਦ ਦੇ ਵਿੱਚ ਫਿਰ ਵੱਡੇ ਵੱਡੇ ਪ੍ਰੋਜੈਕਟ ਆਉਣਗੇ ਉਦੋਂ ਬਾਅਦ ਦੇ ਵਿੱਚ ਹੁਣ ਬੁਲੇਟ ਟ੍ਰੇਨ ਦਾ લક્ષਾ ਬਣ ਗਿਆ ਜਿਹੜੇ ਅਮਰitsar ਸਾਹਿਬ ਤੋਂ ਲੈ ਕੇ ਦਿੱਲੀ ਤੱਕ ਉਹਦੇ ਵਿੱਚ ਵੀ ਜ਼ਮੀਨਾਂ ਜਾਣਗੀਆਂ 15000 ਏਕੜ ਜਾਵੇ 20000 ਏਕੜ ਜਾਵੇ 25000 ਏਕੜ ਜਾਵੇ ਉਹਦੇ ਵਿੱਚ ਵੀ ਵਾਹੀਯੋਗ ਜ਼ਮੀਨਾਂ ਜਾਣਗੀਆਂ ਜੀ ਜੀ ਮਤਲਬ ਕਿ ਤੱਤਾਂ ਦੇ ਤਰੀਕੇ ਦੇ ਨਾਲ ਫਿਰ ਇਸ ਤਰੀਕੇ ਨਾਲ ਨਾ ਜ਼ਮੀਨਾਂ ਜਿਹੜੀਆਂ ਹੁਣੇ ਤੁਸੀਂ ਦੇਖੋ ਜਿਹੜੀਆਂ ਜ਼ਮੀਨਾਂ ਦੇ ਰੇਟ ਸਾਡੇ ਵੇਖਣ ਦੇ ਵਿੱਚ 70-80 ਹਜ਼ਾਰ ਜਾਂ ਲੱਖ ਤੋਂ ਵਾਲਾ ਕਰ ਵੀ ਇੱਕ ਕਿੱਲਾ ਹੁੰਦੀ ਸੀ ਨਾ ਏਕੜ ਹੁੰਦੀ ਸੀ ਹਾਂ ਬਿਲਕੁਲ ਅੱਜ ਉਹ ਨਾਰਮਲੀ ਜ਼ਮੀਨਾਂ ਦੇ ਰੇਟ ਜਿਹੜੇ ਆਮ ਪਿੰਡਾਂ ਦੇ ਵਿੱਚ 40-40 ਲੱਖ ਰੁਪਈਆ ਹੋ ਗਏ ਵੀਰੇ ਬਿਲਕੁਲ ਕਿਸੇ ਵੀ ਛੋਟੀ ਵੱਡੀ ਸੜਕ ਤੇ ਕਰੋੜ ਰੁਪਈਆ ਤੋਂ ਘੱਟ ਕਿੱਲਾ ਜ਼ਮੀਨ ਮਿਲਦੀ ਨਹੀਂ ਬਹੁਤ سارے ਥਾਂ ਇਹੋ ਜਿਹੇ ਜਿੱਥੇ ਅੱਜ ਜ਼ਮੀਨਾਂ ਦੇ ਰੇਟ ਮੈਂ ਮੈਂ ਕਾਫੀ ਲੋਕਾਂ ਦੇ ਨਾਲ ਮਤਲਬ ਆਪੇ ਸੁਰਤਾ ਤੋਂ ਜੁੜਿਆ ਹੋਇਆ ਛੱਡੀਗੜ ਏਰੀਆ ਤੱਕ ਜੁੜਿਆ ਮੈਂ ਪੂਰੇ ਪੰਜਾਬ ਤੋਂ ਬਹੁਤ ਲੋਕਾਂ ਨਾਲ ਜੁੜਿਆ ਹਾਂ ਜਿਹੜੇ ਪ੍ਰਾਪਰਟੀ ਨਾਲ ਸੰਬੰਧ ਬਹੁਤ ਸਾਰੀਆਂ ਥਾਵਾਂ ਇਹੋ ਜਿਹੀਆਂ ਜਿੱਥੇ ਆਮ ਜ਼ਮੀਨਾਂ ਦੀ ਕੀਮਤ ਜਿਹੜੀ ਹੈਗੀ ਹੈ ਬਾਈ ਜੀ ਉਹ 30 30 40 40 ਕਰੋੜ 50 50 70 ਕਰੋੜ ਤੱਕ ਇਹਦੀ ਕਿੰਨੇ ਦੀ ਕੀਮਤ ਚਲੀ ਗਈ ਹੈ ਹੂੰ ਬਿਲਕੁਲ ਤੇ ਕੁਝ ਲੋਕ ਜਿਹੜੇ ਮਤਲਬ ਜਿਹੜੇ ਤੰਗ ਸੋਚਦੇ ਮਾਲਕ ਹੈ ਉਹ ਕਹਿੰਦੇ ਵੀ ਜਦੋਂ ਜ਼ਮੀਨ ਹੀ ਆਪਣੀ 30 ਲੱਖ ਵਾਲੀ ਜ਼ਮੀਨ ਜਦੋਂ 5 ਕਰੋੜ ਦਾ ਕਿੱਲਾ ਵਿਕ ਗਿਆ ਤੇ ਉਹ ਕਹਿੰਦੇ ਵੀ ਸਾਡੇ ਕੋਲੋਂ 5 ਕਿੱਲੇ ਜ਼ਮੀਨ ਹੈ ਜਦੋਂ ਸਾਡੀ 25 ਕਰੋੜ ਦੀ ਵੇਚੀ ਗਈ ਤਾਂ ਫਿਰ ਅਸੀਂ ਕਾਰੋਬਾਰ ਕਰਨਾ ਕੀ ਹੁਣ ਮੰਦੀਪ ਜੀ ਤੁਸੀਂ ਇਹ ਦੱਸੋ ਸਾਰੇ ਲੋਕ 140 ਕਰੋੜ ਲੋਕ ਤਾਂ bizness minded ਹੈਗੇ ਨਾ ਜੇ ਪੰਜਾਬ ਦੀ ਗੱਲ ਕਰ ਲਈਏ ਕਿਉਂਕਿ ਅੱਖ ਤਾਂ ਕੱਲੀ ਮਿਹਨਤ ਪੰਜਾਬ ਦੀ ਜ਼ਮੀਨ ਤੇ ਆ ਪਹਿਲਾਂ ਬਿਲਕੁਲ ਹੁਣ ਪੰਜਾਬ ਦੇ 3-3 ਕਰੋੜ ਲੋਕ ਸਾਰੇ bizness minded ਤਾਂ ਹੈ ਨਹੀਂ ਨਾ ਜੇ ਸਾਰੇ ਲੋਕ ਹੀ bizness ਕਰਨ ਲੱਗ ਪੈਣਗੇ ਤਾਂ ਫਿਰ ਖਰੀਦਦਾਰ ਕੌਣ ਰਹੂਗਾ ਬਿਲਕੁਲ ਇੱਥੇ ਵੀ ਗੱਲ ਨਹੀਂ ਮੁੱਕਦੀ ਗੱਲ ਇੱਥੇ ਮੁੱਕਦੀ ਹੈ ਕਿ ਜ਼ਮੀਨ ਜਿਹੜੀ ਜ਼ਮੀਨ ਤਾਂ ਤੁਸੀਂ ਮਾਲਕ ਹੋ ਤੁਸੀਂ ਆਪਣੇ ਘਰ ਦੇ ਵਿੱਚ ਬੈਠੇ ਹੋ ਤੁਸੀਂ ਮਾਲਕ ਹੋ ਜਦੋਂ ਤੁਸੀਂ ਘਰ ਵੇਚ ਕੇ ਕਿਰਾਏ ਤੇ ਹੋਗੇ ਨਾ ਵੀਰੇ ਤਾਂ ਕਿਰਾਏ ਵਾਲਾ ਜਦੋਂ ਮਰਜ਼ੀ ਠਾ ਦੂਗਾ ਤੁਹਾਨੂੰ ਬਿਲਕੁਲ ਬਿਲਕੁਲ ਜਮੀਨਾ ਜਦੋਂ ਦੇਤੀਆਂ ਨਾ ਵੀਰੇ ਜੋ ਪੈਸੇ ਲੈ ਲੇ ਪੈਸੇ ਲੈ ਕੇ ਤੁਸੀਂ ਕਿੱਥੇ ਰੱਖੋਗੇ ਬੈਂਕਾਂ 'ਚ ਹੂੰ ਬੈਂਕਾਗਰੀਆਂ ਉਹੀ ਕਾਰਪੋਰੇਟ ਕਰਾਣੀਆਂ ਨੇ ਵੀਜੇ ਬਾਲੀਏ ਵਰਗੇ 9 9 10 10 ਹਜ਼ਾਰ ਕਰੋੜ ਰੁਪਇਆ ਲੈ ਕੇ ਜਾ ਕੇ ਇੰਗਲੈਂਡ ਆਵਦੀ ਐਸ ਤਰ੍ਹਾਂ ਦੀ ਐਸੋ ਰੰਮੀ ਜ਼ਿੰਦਗੀ ਜਿਉਂਈ ਜਾਂਦੇ ਕੀ ਕਰਤਾ ਸਰਕਾਰਾਂ ਨੇ ਹਰ ਵਾਰੀ ਜਿਹੜਾ ਉਹ ਅਬਾਨੀਆਂ ਦਾਨੀਆਂ ਨੂੰ ਕਰੋੜਾਂ ਅਰਬਾਂ ਰੁਪਇਆ ਜਿਹੜਾ ਉਹ ਕਰਜ਼ਾ ਮਾਫ਼ ਕੀਤਾ ਜਾਂਦਾ ਹੈ ਕਿਸਾਨ ਤੇ ਮਜ਼ਦੂਰ ਨੂੰ ਕਿਉਂ ਨਹੀਂ ਕੀਤਾ ਜਾਂਦਾ ਜਿਹੜਾ ਮਿਹਨਤ ਕਰਕੇ ਢਿੱਡ ਭਰਦਾ ਸਾਰੀ ਦੁਨੀਆ ਦਾ ਇਹ ਬਿਲਕੁਲ ਠੀਕ ਹੈ ਕਿਉਂਕਿ ਜਦੋਂ ਜ਼ਮੀਨਾਂ ਲੈ ਲਿਆ ਨਾ ਮੇਰੇ ਪਰ ਪੈਸਾ ਤਾਂ ਥੋੜਾ ਇਹਨਾਂ ਨੂੰ ਆਪਦੇ ਵਾਸਤੇ ਕਰਨਾ ਜਦੋਂ ਉਹ ਤਾਂ ਦੋਨੇ ਚੀਜ਼ਾਂ ਗਈਆਂ ਜ਼ਮੀਨ ਵੀ ਦੇਤੀ ਅਸੀਂ ਪੈਸਾ ਵੀ ਇਹਨਾਂ ਕੋਲੋਂ ਲੈ ਕੇ ਤੇ ਇਹਨਾਂ ਦੇ ਬੈਂਕਾਂ 'ਚ ਰੱਖਦਾ ਪੈਸਾ ਵੀ ਇਹਨਾਂ ਨੂੰ ਦੇਤਾ ਹਾਂ ਹਾਂ ਠੀਕ ਹੈ ਇਹ ਜਿਹੜਾ ਮਤਲਬ ਬਹੁਤ ਚਿੰਤਾ ਦਾ ਵਿਸ਼ਾ ਹੈ ਪਰ ਲੋਕ ਸੋਚ ਨਹੀਂ ਰਹੇ ਤੇ ਵਿਚਾਰ ਨਹੀਂ ਕਰਦੇ ਪਤਾ ਨਹੀਂ ਕਿਉਂ ਵਿਲੇ ਦਾ ਬੈਠੇ ਰਹਿੰਦੇ ਆ ਗੁਰਦੁਆਰਾ ਸਾਹਿਬ ਹੁੰਦਾ ਨੇੜੇ ਉਤੋਂ ਆਵਾਜ਼ ਆਈ ਜਾਂਦੀ ਸਵੇਰ ਸ਼ਾਮ ਸੱਤ 'ਚ ਬੈਠ ਜਾਣਗੇ ਦੋਨੋਂ ਟਾਈਮ ਦੋ-ਦੋ ਘੰਟੇ ਜਾ ਕੇ ਗੁਰਦੁਆਰਾ ਸਾਹਿਬ ਨਹੀਂ ਜਾਂਦੇ ਮੰਦਰ ਪਸੀਤ ਨਹੀਂ ਜਾਂਦੇ ਹਾਂ ਪਾਸ ਗਏ ਜਾਨਗੇ ਉਹੀ ਚੀਜ਼ ਆ ਵੀ ਲੋਕ ਆਪਦੇ ਹੱਕਾਂ ਦੀ ਖਾਤਰ ਵੀ ਦੱਲੇਵਾਲ ਸਾਹਿਬ ਵਰਗੇ ਲੋਕ ਬੈਠੇ ਆਪਦੀ ਜ਼ਿੰਦਗੀ ਦਾਅ ਤੇ ਲਾਈ ਬੈਠੇ ਪਰ ਲੋਕ ਲੜਨ ਨੂੰ ਤਿਆਰ ਨਹੀਂ ਇਸ ਵਾਸਤੇ ਉਹ ਕਹਿੰਦੇ ਵੀ ਇਹ ਕੋਈ ਗੱਲ ਨਹੀਂ ਜੇ ਦੱਲੇਵਾਲ ਜਿੱਤ ਗਿਆ ਤਾਂ ਆਪਾਂ ਜਿੱਤਾਂਗੇ ਦੱਲੇਵਾਲ ਹਾਰ ਗਿਆ ਤਾਂ ਆਪਾਂ ਵੀ ਹਾਰ ਜਾਾਂਗੇ ਇਹ ਸੋਚ ਨਾਲ ਬੀ ਵੀਰ ਜੀ ਜਿਸ ਤਰ੍ਹਾਂ ਵੀਡੀਓ ਤੁਹਾਡੀ ਵਾਇਰਲ ਹੋਈ ਆ ਜਿਹੜੇ ਬਿਲਕੁਲ ਤੋਂ ਇਹ ਵੀਡੀਓ ਦੇਖਦੇ ਉਹਨਾਂ ਤਸਿੰਦਰ ਜੀ ਤੇ ਜਿਸ ਤਰ੍ਹਾਂ ਵੀਡੀਓ ਤੁਹਾਡੀ ਵਾਇਰਲ ਹੋਈ ਆ ਜਿਹੜੇ ਲੋਕ ਇਹ ਵੀਡੀਓ ਦੇਖ ਰਹੇ ਉਹਨਾਂ ਨੂੰ ਕੀ ਕਹਿਣਾ ਚਾਹੋਗੇ ਕਿਉਂਕਿ ਲੋਕਾਂ ਨੂੰ ਤਾਂ ਇਹ ਲੱਗ ਰਿਹਾ ਵੀ ਜਿਹੜੀ ਵੀਡੀਓ ਇਹ ਵੀ ਕਿਸੇ ਐਸਐਚਓ ਜੀ ਆਪਾਂ ਪਹਿਲਾਂ ਗੱਲਬਾਤ ਕੀਤੀ ਹੈ ਉਹਨੂੰ ਕੀ ਸੁਨੇਹਾ ਲਾਣਾ ਚਾਹੋ ਸਾਡੇ ਸੁਨੇਹਾ ਤਾਂ ਮੇਰੀ ਹਾਇਤੀਤ ਨਹੀਂ ਜੀ ਮੇਰੀ ਔਕਾਤ ਨਹੀਂ ਕਿਸੇ ਨੂੰ ਸੁਨੇਹਾ ਦੇਣ ਦੀ ਕਿਸੇ ਨੂੰ ਵੈਸੇਜ ਦੇਣ ਦੀ ਇਹਨੂੰ ਮੈਂ ਮੇਰੀ ਕੋਸ਼ਿਸ਼ ਹੁੰਦੀ ਹੈ ਕਿ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਬਸ ਉਸ ਵੀ ਵੀਡੀਓ ਨੂੰ ਸਿੱਖਣ ਦੀ ਕੋਸ਼ਿਸ਼ ਕਰੋ ਵੀਰੇ ਪਤਾ ਲੱਗਿਆ ਚਾਈਨਾ ਡੋਰ ਜਿਹੜੇ ਆ ਨਾ ਇਹ ਮੈਂ ਇਸ ਚੀਜ਼ ਤੋਂ ਪ੍ਰਭਾਵਿਤ ਹੋ ਕੇ ਬਣਾਈ ਚਾਈਨਾ ਡੋਰ ਇਸ ਵਾਰੀ ਟੱਲੀਆਂ ਦੁਕਾਨਾਂ ਤੇ ਨਹੀਂ ਵਿਕੀ ਵੀਰੇ ਜੀ ਜੀ ਲੋਕ ਜਿਵੇਂ ਪਾਰਟ ਟਾਈਮ ਕਾਰੋਬਾਰ ਕਰ ਲੈਂਦੇ ਆ ਨਾ ਹੂੰ ਚਾਈਨਾ ਡੋਰ ਜਿਹੜੀ ਹੈ ਵੀਰੇ ਉਹ ਆਪਣੀ ਲੋਕਾਂ ਨੇ ਘਰਾਂ ਦੇ ਵਿੱਚ ਰੱਖ ਕੇ ਵੇਚੀ ਜੀ ਜੀ ਕਿਥੋਂ ਤੱਕ ਪਤਾ ਲੱਗਿਆ ਫਿਰ ਮੈਂ ਕਹਿੰਦਾ ਕਿ ਦੇਖੋ ਵੇਚਣ ਵਾਲੇ ਵੀ ਸ਼ਰਮ ਕਰਮ ਇਸ ਗੱਲ ਦੀ ਜੀ ਖਰੀਦਣ ਵਾਲੇ ਵੀ ਕਰਨ ਜਿਹੜਾ ਕਹਿੰਦਾ ਸਾਡਾ ਲਾੜ ਲਾਜਵਾਕ ਹੈ ਜੀ ਸਾਨੂੰ ਫਰੀਦ ਕੇ ਦੇਣੀ ਪੈਣੀ ਹੈ ਤੋਂ ਵੀਡੀਓ 'ਚ ਵੀ ਮੈਂ ਇਹੀ ਆਖਿਆ ਮੈਂ ਕਹਾਂ ਵੀ ਜੇ ਉਹ ਡੋਰ ਸਾਹਮਣੇ ਜਾਂਦੇ ਹੋ ਤੇ ਆਪਦੇ ਚਾਚੇ ਤਾਏ ਦੇ ਆਪਦੇ ਭੈਣ ਭਰਾ ਦੇ ਕਿਸੇ ਘਰ ਦੇ ਜੀ ਦੇ ਗਲ 'ਚ ਪੈ ਕੇ ਉਹਦਾ ਗਰਦਨ ਵੱਢੀ ਜਾਵੇ ਫਿਰ ਤੁਸੀਂ ਕੀ ਮਹਿਸੂਸ ਕਰੋਗੇ ਬਿਲਕੁਲ ਵੀਡੀਓ ਸ਼ੇਅਰ ਦੇਣ ਵਾਸਤੇ ਬਣਾਈ ਹੈ ਵੀਰੇ ਕਿਸੇ ਨਾਲ ਸਾਡਾ ਕੋਈ ਨਿੱਜੀ ਵੈਰ ਨਹੀਂ ਕਿਸੇ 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 ਦੇ ਅਸੀਂ ਸਪੋਰਟਰ ਨਹੀਂ ਤੇ ਕਿਸੇ ਦੇ ਵਿਰੋਧੀ ਨਹੀਂ ਗੇ ਆ ਬਾੜਾ ਕਰਨ ਵਾਲੇ ਦੇ ਵਿਰੋਧੀ ਆ ਚੰਗਾ ਕਰਨ ਵਾਲੇ ਦੇ ਸਪੋਰਟਰ ਆ ਇੰਨੀ ਕੁ ਸੋਚ ਜਿਹੜੀ ਆ ਉਹ ਆਪਣੇ ਮਾਪਿਓ ਦੇ ਮੁਤਾਬਕ ਪ੍ਰਮਾਤਮਾ ਕਾਇਮ ਰੱਖੇ ਜਦੋਂ ਸਕੇ ਸਾਥ ਚੱਲਦੇ ਜੀ ਬਿਲਕੁਲ ਤੇਜੀ ਜੀ ਤੁਹਾਡਾ ਬਹੁਤ ਧੰਨਵਾਦ ਤੁਸੀਂ ਇਸ ਵੀਡੀਓ ਮਸਲੇ ਲੈ ਕੇ ਸਾਡੇ ਨਾਲ ਜੁੜੇ ਧੰਨਵਾਦ ਮਨਦੀਪ ਜੀ ਧੰਨਵਾਦ ਸਤਿ ਸ੍ਰੀ ਅਕਾਲ ਜੀ ਕਦਰਸ਼ਕੋ ਜਿਸ ਤਰ੍ਹਾਂ ਤੁਹਾਨੂੰ ਸੁਣਾਇਆ ਜਿਹੜੀ ਵੀਡੀਓ ਵਾਇਰਲ ਹੋ ਰਹੀ ਸੀ ਜਸਵਿੰਦਰ ਸਿੰਘ ਬਰਾੜ ਨੇ ਜਿਨ੍ਹਾਂ ਦੇ ਵੱਲੋਂ ਇਹ ਵੀਡੀਓ ਬਣਾਈ ਗਈ ਸੀ ਇੱਕ ਵੀਡੀਓ ਇੱਕ ਕਲਪਨਿਕ ਹੈ ਕਿਉਂਕਿ ਇਹਨਾਂ ਦੇ ਵੱਲੋਂ ਜਿਸ ਤਰ੍ਹਾਂ ਸਮਾਜ ਦੇ ਵਿੱਚ ਜਿਹੜੀ ਚਾਈਨਾ ਡੋਰ ਨੂੰ ਲੈ ਕੇ ਜੋ ਕੋ ਚੱਲ ਰਿਹਾ ਹੈ ਕਿਉਂਕਿ ਜਿਸ ਤਰ੍ਹਾਂ ਬੀਤੇ ਦਿਨਾਂ ਦੇ ਵਿੱਚ ਬਿੱਟੂ ਖੰਨੇ ਵਾਲਾ ਪੰਜਾਬੀ ਇਕਾਈਕ ਨੇ ਉਹਨਾਂ ਦੇ ਉੱਤੇ ਵੀ ਜਿਹੜੀ ਚਾਈਨਾ ਡੋਰ ਲੱਗਣ ਦੇ ਕਰਕੇ ਮੂੰਹ ਦੇ ਉੱਤੇ ਜਿਸ ਤਰ੍ਹਾਂ ਸੱਟ ਲੱਗੀ ਹੈ ਉਹ ਵੀ ਹਸਪੀਟਲ ਦੇ ਵਿੱਚ ਬਿਤੇ ਦਿਨ ਦਾਖਲ ਹੋਏ ਸੀ ਜਿਸ ਤਰ੍ਹਾਂ ਲੱਗ ਬਹੁਤ ਸਾਰੇ ਆਪਣੇ ਕੋਲ ਹੋਰ ਜਿਹੜੀਆਂ ਘਟਨਾਵਾਂ ਸਾਹਮਣੇ ਆਉਂਦੀਆਂ ਨੇ ਕਈ ਪਰਿਵਾਰ ਦੇ ਕਰਕੇ ਮੋਤਾਂ ਵੀ ਹੋ ਰਹੀਆਂ ਨੇ ਪਰ ਕਿਤੇ ਨਾ ਕਿਤੇ ਪੰਛੀਆਂ ਦੀ ਗੱਲ ਕਰ ਲਈਏ ਦੇਸ਼ ਦੇ ਵਿੱਚ ਘਾਟਕ ਜ਼ਰੂਰ ਹੈ ਇਸ ਮਸਲੇ ਨੂੰ ਲੈ ਕੇ ਪਰ ਜਿਸ ਤਰ੍ਹਾਂ ਜੋ ਕੁਝ ਪ੍ਰਸ਼ਾਸਨ ਦੇ ਵੱਲੋਂ ਬਿਆਨ ਦਿੱਤੇ ਜਾਂਦੇ ਆ ਉਸ ਦੇ ਉੱਤੇ ਪਰ ਅੱਜ ਕੱਲ ਇਹ ਵੀ ਕਹੀ ਜਾਂਦੀ ਹੈ ਕਿ ਸਰਕਾਰ ਨਸ਼ੇ ਦੀ ਗੱਲ ਕਰਦੀ ਉਹਨਾਂ ਕੋਲ ਤਾਂ ਚਾਇਨਾ ਡੋਰ ਤਾਂ ਜਿਹੜੀ ਹੈਗੀ ਉਹ ਤਾਂ ਫੜੀ ਨਹੀਂ ਜਾ ਰਹੀ ਜਿਹੜੇ ਵੱਡੇ ਨਸ਼ਾ ਤਸਕਰ ਉਹ ਕਿੱਥੋਂ ਫੜ ਲੈਣਗੇ ਇਸ ਨੂੰ ਲੈ ਕੇ ਅਨੇਕਾ ਤਰ੍ਹਾਂ ਦੇ ਸਵਾਲ ਪੈਦਾ ਹੋ ਰਹੇ ਕਿਤੇ ਨਾ ਕਿਤੇ ਉਸ ਨੂੰ ਇੱਕ ਸੇਧ ਦੇ ਤੌਰ ਦੇ ਉੱਤੇ ਜੋ ਜਮੀਨੀ ਪੱਧਰ ਦੇ ਉੱਤੇ ਕਿਤੇ ਨਾ ਕਿਤੇ ਵੀਡੀਓ ਜੁਟਦੀ ਹੈ ਤੁਹਾਡੇ ਇਸ ਵੀਡੀਓ ਦੇ ਬਾਰੇ ਕੀ ਵਿਚਾਰ ਨੇ ਹੋਰ ਕੀ ਤੁਸੀਂ ਇਸ ਵੀਡੀਓ ਦੇ ਕਮੈਂਟ ਬਾਕਸ ਤੇ ਜਰੂਰ ਦਿਓ ਤੁਸੀਂ ਸਟੂਡੈਂਟ ਪਾਰਟੀ ਪੰਜਾਬ ਦੇ ਨਾਲ ਤੁਹਾਨੂੰ ਫਿਰ ਗੱਲਬਾਤ ਕਰਾਂਦੇ ਰਹਾਂਗੇ ਧੰਨਵਾਦ